ਮੇਰੇ ਉੱਥੇ ਹੀ ਸੀਗੇ, ਉਹਨਾਂ ਦੇ ਨਾਲ ਸੀ, ਮੇਰੇ ਮਦਰ ਨਾਲ ਸੀਗੇ, ਦੋ ਲੇਡੀਜ਼ ਹੋਰ ਸੀਗੀਆਂ। ਕੋਈ ਐਜ਼ ਦਾ ਕੁਛ ਹੋਇਆ ਨਹੀਂ, ਜਦ ਕਿ ਉਹਨਾਂ ਦੇ ਬਾਊਂਸਰ ਪਹਿਲਾਂ ਆ ਕੇ ਹੱਥੋਂ ਪਾਈ ਕਰਦੇ ਨੇ, ਆਪਣਾ ਪਿਸਟਲ ਵਗੈਰਾ ਕੱਢਦੇ ਨੇ, ਉਹਨਾਂ ਦੇ ਉੱਪਰ ਤਾਣਦੇ ਨੇ।
ਬਣਾ ਲੈਣੇ ਵੀਡੀਓ। ਗੱਲ ਕਰ ਲੈ, ਕੈਮਰਾ ਕਰਦੇ ਬੰਦ, ਠੀਕ ਹੈ।
ਰੈੱਡ ਕੰਗਾਰੂ ਵਾਲੇ ਨੇ ਜੀ ਆਪਣਾ 34 ਸੈਕਟਰ 'ਚ, ਜਿਨ੍ਹਾਂ ਨੇ ਆਰਾ ਸਾਰਾ ਮਿਲੀ ਭੁਗਤ ਨਾਲ ਝੂਠਾ ਪਰਚਾ ਦਰਜ ਹੋਇਆ ਮਹਿੰਗੇ ਸਿੱਧੂ ਦੇ ਖਿਲਾਫ।
ਉਹ ਬੋਲ ਰਿਹਾ ਸੀਗਾ ਕਿ ਮੈਂ ਪੰਨੂ ਹੈ, ਜੋ ਵੀ ਮੈਂ ਜੱਟ ਦਾ ਪੁੱਤ ਨਹੀਂ ਹੈਗਾ, ਕਿ ਮੈਂ ਅਗਰ ਮੈਂ ਇੱਦਾਂ ਜਲੂਸ ਨਾ ਕੱਢਿਆ, ਜੋ ਵੀ ਵਗੈਰਾ ਬੋਲੇ ਸੀਗੇ।
ਕਈ ਵੀਡੀਓ ਦੇ ਵਿੱਚ ਅਸਲੇ ਦਿਖ ਰਹੇ ਆ, ਉਹ ਅਸਲੇ ਕਿਹਨਾਂ ਦੇ ਨੇ?
ਇਹ ਤਾਂ ਉਹਨਾਂ ਦੇ ਹੈ ਜੀ, ਜੀ।
immigration ਵਾਲਿਆਂ
ਬਿਲਕੁਲ, ਉਹਨਾਂ ਦੇ ਬਾਊਂਸਰ, ਉਹਨਾਂ ਦੇ ਅਸਲੇ ਹੈ ਜੀ, ਉਹ ਤਾਂ ਉਹਨਾਂ ਦੇ ਹੈ ਸਾਰਾ ਕੁਝ।
ਬਣਾ ਲੈਣੇ ਵੀਡੀਓ। ਗੱਲ ਕਰ ਲੈ, ਕੈਮਰਾ ਕਰਦੇ ਬੰਦ, ਠੀਕ ਹੈ।
ਉਹਨਾਂ ਦੇ ਕੈਮਰੇ ਲੱਗੇ ਹੋਏ ਨੇ, ਕੈਮਰੇ ਉਹਨਾਂ ਕੋਲੇ ਨੇ, ਫੁਟੇਜ ਉਹਨਾਂ ਕੋਲੇ ਆ। ਜੇ ਕੋਈ ਬਦਤਮੀਜ਼ੀ ਕਰੀ ਹੈ ਬੰਦੇ ਨੇ ਪੇਸ਼ ਕਰਨ।
ਬੰਦੂਕ ਕੱਢਦਾ ਜਾਂ ਤੂੰ ਬੰਦੂਕ ਕੱਢਦਾ ਸੀ, ਤੂੰ ਬੰਦੂਕ ਕੱਢਦਾ ਜਾਂ ਮਾਰ ਦਿੰਦਾ।
ਤੁਹਾਡੀ ਮਾਤਾ ਨੂੰ ਵੀ ਫੋਨ ਦੇ ਉੱਤੇ ਇਹ ਕਿਹਾ ਕਿ ਵੀ ਜੇ ਤੁਸੀਂ ਆਓਗੇ, ਇਸ ਇਕੱਠ ਦਾ ਜਿਹੜਾ ਰੱਖਿਆ ਹੋਇਆ ਸੀਗਾ, ਉਸ ਤੋਂ ਬਾਅਦ ਤੁਸੀਂ ਆਓਗੇ ਵੀ ਤੁਹਾਨੂੰ ਸੁੱਕੇ ਨਹੀਂ ਜਾਣ ਦੇਵਾਂਗੇ ਜਿਸ ਤਰੀਕੇ ਨਾਲ। ਇਹ ਸ਼ਬਦ ਕਿਹਦੇ ਸੀਗੇ, ਕਿਹਨੇ ਕਹੇ ਤੁਹਾਨੂੰ?
ਗੁਰਪ੍ਰੀਤ ਸਿੰਘ ਜੀ ਨੇ ਕਹੇ ਸੀਗੇ ਕਿ ਅਗਰ ਤੁਸੀਂ ਆਓਗੇ ਤਾਂ ਸੁੱਕੇ ਅਸੀਂ ਤੁਹਾਨੂੰ ਵੀ ਨਹੀਂ ਜਾਣ ਦਿੰਦੇ।
ਮੈਨੂੰ ਇਹ ਲੱਗਦਾ ਵੀ ਰਾਜੇ ਵੜਿੰਗ ਦੇ ਕਹਿਣ ਤੇ ਜਿਹੜਾ ਉਹ ਪਰਚਾ ਕੱਲ੍ਹ ਵਾਲਾ ਜਿਹੜਾ ਹੋਇਆ, ਕਿਉਂਕਿ ਇਹਨਾਂ ਦਾ ਕਾਂਗਰਸ ਨਾਲ ਸੰਬੰਧ ਦੱਸੇ ਜਾ ਰਹੇ ਨੇ। ਕੋਈ ਗੱਲ ਨਹੀਂ, ਰਾਜੇ ਵੜਿੰਗ ਨੂੰ ਵੀ ਦੇਖ ਲਾਂਗੇ ਜੇ ਉਹਨੇ ਪਰਚਾ ਕਰਾਇਆ।
ਜਿਹੜੇ ਜਿਹੜੇ ਅਸਲੇ ਉਹਨਾਂ ਨੇ ਉਦੋਂ ਵਰਤੇ ਨੇ ਆਪਦੇ ਦਫ਼ਤਰ 'ਚ ਬੰਦਿਆਂ ਨੂੰ, ਕੁੜੀ ਨੂੰ ਧਮਕਾਉਣ ਲਈ, ਸਾਡੇ ਬੰਦਿਆਂ ਨੂੰ ਧਮਕਾਉਣ ਲਈ, ਕਿ ਪੁਲਿਸ ਇੱਕ ਵਾਰ ਕਲੀਅਰ ਕਰੇ ਕਿ ਉਹ ਅਸਲੇ ਕਿਹਦੇ ਨੇ ਤੇ ਕਿਹਦੇ ਨਾਂ ਤੇ ਰਜਿਸਟਰ ਨੇ, ਕੀ ਚੱਕਰ।
ਤੁਸੀਂ ਜੋ ਕਰਨਾ ਮਾਰ ਦਿਓ, ਗੋਲੀ ਮਾਰ ਦੇ ਬਾਈ, ਗੋਲੀ ਮਾਰ ਦੇ, ਗੋਲੀ ਕਿਸੇ ਨੇ ਮਾਰਨੀ, ਕੱਢ ਕੇ ਲੈਂਦੀ, ਮਾਰ ਦੇ ਗੋਲੀ ਬਾਈ, ਗੋਲੀ ਮਾਰ ਦੇ, ਗੋਲੀ ਮਾਰ ਦੇ ਬਾਈ।
ਉੱਥੇ ਮੈਂ ਬੁਲਾਇਆ ਸੀਗਾ ਵੀਰੇ ਨੂੰ ਕਿ ਵੀਰੇ ਤੁਸੀਂ ਆ ਜਾਓ। ਉਹਨਾਂ ਨੂੰ
ਮਹਿੰਗਾ ਸਿੱਧੂ ਨੂੰ ਜਿਹਦੀ ਗ੍ਰਿਫਤਾਰੀ ਹੋਈ, ਜਿਹਨੂੰ ਜੇਲ੍ਹ ਭੇਜਿਆ,
ਉਹਨਾਂ ਨੂੰ ਮੈਂ ਬੁਲਾਇਆ ਸੀਗਾ ਕਿ ਤੁਸੀਂ ਆ ਜਾਓ।
ਗੰਨਾ ਅਸਲੇ, ਜਾਲੀ ਅਸਲਾ ਉੱਥੇ ਆ, ਉਸ ਦੇ ਵਿੱਚ ਬਾਊਂਸਰ ਇੰਨੇ ਉਹਨੇ ਰੱਖੇ ਹੋਏ ਨੇਗੇ। ਇਹ ਚੋਰ ਬੰਦਿਆਂ ਦਾ ਕੰਮ ਹੈ।
ਗੋਲੀ ਵਾਲੇ ਬੰਦੂਕ ਕੱਢੀ ਹੈ ਸਾਡੇ ਤੇ ਬੰਦੂਕ ਕੱਢੀ, ਸਾਨੂੰ ਡਰਾਉਂਦਾ, ਅਸੀਂ ਬੰਦੂਕਾਂ ਤੋਂ ਨਹੀਂ ਡਰਨਾ।
ਜਿਹੜੀ ਕੁੜੀ ਪੀੜਤ ਸੀ ਉਹਨਾਂ ਨੇ ਉਹਨੂੰ ਵੀ ਡਰਾਇਆ ਧਮਕਾਇਆ, ਉਹਨੂੰ ਧੱਕੇ ਧੁੱਕੇ ਵੀ ਮਾਰੇ, ਤੇ ਗੰਨ ਵੀ ਤਾਣੀ ਉਹਨਾਂ ਨੇ। ਤੇ ਇਹ ਬੰਦਿਆਂ ਤੇ ਜਿਹੜੇ ਸਾਡੀ ਟੀਮ ਮਹਿੰਗਾ ਸਿੱਧੂ ਹੋਰ ਬੰਦੇ ਗਏ ਸੀ, ਉਹਨਾਂ ਤੇ ਵੀ ਉਹਨਾਂ ਨੇ ਗੰਨਾਂ ਤਾਣੀ।
ਬੰਦਿਆਂ ਨੂੰ ਗੱਲ ਕਰਨੀ, ਅੱਜ ਤਾਂ ਪੈਸੇ ਲੈਣੇ ਬਾਈ, ਗੱਲ ਤੇ ਨਾ ਕਰ ਸਾਨੂੰ।
ਜਿਹੜੀ ਗੱਲ ਕਰ ਰਹੀ ਹੈ ਕਰਨੀ ਹੈ,
ਜਿਹੜੇ ਨਾਲ ਤੱਕ ਸਾਡੇ ਨਾਲ ਖੈਪੜਿਆ ਉਹਦਾ ਕੱਖ ਨਹੀਂ ਛੱਡਾ, ਨਾ ਇਹਦਾ ਛੱਡੀਏ ਨਾ ਇਹਨਾਂ ਦੀ ਪਾਰਟੀ ਦਾ। ਤੂੰ ਦੇਖਦਾ ਇਹ ਆਉਣ ਵਾਲੇ ਦਿਨਾਂ ਵਿੱਚ ਬਣਦਾ ਕੀ ਆ, ਬਣਦਾ ਕੀ ਆ। ਇਹਨੂੰ ਕਹਿੰਦੇ ਤੂੰ ਹੋਰ ਕੱਟਣ ਵਾਲਾ ਪਰਚੇ, ਇਹੋ ਜਿਹੇ ਪਰਚੇ ਬਥੇਰੇ ਚੱਲਦੇ ਨੇਗੇ।
ਜਿਹੜੇ ਇਹਨਾਂ ਨੇ ਧਾਰਾ ਲਵਾਈਆਂ ਨੇ ਉਹ ਤਾਂ ਬਿਲਕੁਲ ਹੀ ਝੂਠੀਆਂ ਨੇ ਜੀ। ਉਹ ਤਾਂ ਸਾਡਾ ਕਿਰਦਾਰ, ਉਹਦਾ ਮੁੰਡੇ ਦਾ ਕਿਰਦਾਰ ਖਤਮ ਕਰਨ ਵਾਲੀ ਗੱਲ ਹੈ ਜੀ।
ਆ ਬਾਰੀਆਂ ਬੰਨ ਕੇ ਜਿਹੜੇ ਠੱਗੀਆਂ ਮਾਰ ਰਹੇ ਨੇਗੇ, ਇਹ ਸਾਰਾ ਕੁਝ ਅੱਜ ਤੱਕ ਪ੍ਰਸ਼ਾਸਨ ਨੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ।
ਬੀਤੀ ਦਿਨੀ ਸੈਕਟਰ 34 ਦੇ ਵਿੱਚ ਇੱਕ ਨਿੱਜੀ ਇਮੀਗ੍ਰੇਸ਼ਨ ਵਾਲੇ ਦੇ ਕੋਲ Mahnga Sidhu, ਭਾਨਾ ਸਿੱਧੂ ਦੀ ਟੀਮ ਪਹੁੰਚਦੀ ਹੈ ਇੱਕ ਕੁੜੀ ਦੇ ਪੈਸੇ ਵਾਪਸ ਦਿਵਾਉਣ ਦੇ ਵਾਸਤੇ, ਪਰ ਉੱਥੇ ਹੱਥੋਂ ਫਾਈ ਤੱਕ ਕੰਮ ਪਹੁੰਚ ਜਾਂਦਾ ਹੈਗਾ ਤੇ ਅੱਜ ਜਿਹੜਾ ਹੈ ਮਹਿੰਗਾ ਸਿੱਧੂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ 14 ਦਿਨਾਂ ਵਾਸਤੇ ਕੋਰਟ ਨੇ। ਹਾਲਾਂਕਿ ਕਿਉਂ ਭੇਜਿਆ, ਕਾਰਨ ਕੀ ਹੈ, FIR ਦਰਜ ਕਿਉਂ ਹੋਈ, ਬਹੁਤ ਸਾਰੀਆਂ ਚਰਚਾਵਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਰੀ ਟੀਮ ਜਿਹੜੀ ਹੈ ਉਹਨਾਂ ਦੀ ਇੱਥੇ ਵਡੈਲ ਜੇਲ੍ਹ ਦੇ ਬਿਲਕੁਲ ਬਾਹਰ ਖੜੇ ਹੋਏ ਨੇ। ਭਾਨਾ ਸਿੱਧੂ ਨੂੰ ਵੀ ਫੋਨ ਦੇ ਉੱਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵੀ ਇਹ ਮਸਲਾ ਕੀ ਬਣਿਆ, ਕਿਉਂ ਤੁਹਾਡੀ ਟੀਮ ਦੇ ਬੰਦੇ ਨੂੰ ਚੁੱਕਿਆ ਗਿਆ, ਕੁੜੀ ਕੌਣ ਸੀਗੇ, ਕਿੰਨੇ ਪੈਸੇ ਸੀਗੇ, ਸਾਰਾ ਸਮਝਣ ਦੀ ਕੋਸ਼ਿਸ਼ ਕਰਾਂਗੇ। ਅਮਨਾ ਬਈ, ਮੌੜ ਬਈ ਤੇ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅਮਨੇ ਬਈ, ਕੀ ਗੱਲਬਾਤ ਹੋਈ ਸੀਗੀ immigration ਆਫਿਸ ਦੇ ਵਿੱਚ? ਕੱਲ ਕਾਫੀ ਚਰਚਾ ਚੱਲ ਰਹੀ ਹੈ, ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ ਕਿ ਵੀ ਤੁਹਾਡੇ ਕੁਝ ਕੁ ਬੰਦੇ ਗਏ ਉੱਥੇ ਜਾ ਕੇ ਪੈਸੇ ਦਿਵਾਉਣ ਗਏ ਸੀਗੇ ਕਿ ਹੱਥੋਂ ਪਾਈ ਤੱਕ ਗੱਲ ਪਹੁੰਚ ਗਈ।
ਇਹ ਮਸਲਾ 34 ਸੈਕਟਰ ਦਾ ਜੀ। 34 ਸੈਕਟਰ ਤੁਹਾਨੂੰ ਪਤਾ ਹੈ, ਪਹਿਲਾਂ ਨਾ ਉਸੇ ਦਫ਼ਤਰ ਦੇ ਵਿੱਚ ਬੈਠ ਕੇ, ਜਿਹੜਾ ਦਫ਼ਤਰ ਹੋਣਾ ਹੈ, ਉਹ ਦਫ਼ਤਰ ਦੇ ਵਿੱਚ ਬੈਠ ਕੇ ਕੁੜੀ ਤੋਂ ਕੁਝ ਅਮਾਉਂਟ ਹੈ, 15-16 ਲੱਖ ਦੇ ਕਰੀਬ ਅਮਾਉਂਟ ਆ, ਉਹ ਲਈ ਗਈ। ਉਹ 'ਚ 8, 9, 10 ਲੱਖ ਦੇ ਕੁੜੀ ਕੋਲ ਸਬੂਤ ਵੀ ਨੇ ਜਿਹੜੇ ਹੈਗੇ ਨੇ ਕਿ ਉਹ ਦਫ਼ਤਰ 'ਚ ਬੈਠ ਕੇ ਉਸੇ ਉਹ ਬੰਦੇ ਵਾਲੇ ਦਫ਼ਤਰ 'ਚ ਬੈਠ ਕੇ ਲਏ ਗਏ। ਉਹ ਉਹਦੇ ਰਿਲੇਟਡ ਗਏ ਸੀਗੇ ਗੱਲਬਾਤ ਕਰਨ। ਉਹ ਅੱਗੋਂ ਤੁਸੀਂ ਵੀਡੀਓ ਵਾਇਰਲ ਹੋਈਆਂ, ਤੁਸੀਂ ਚੈੱਕ ਕਰ ਲਿਓ, ਆਪਣੇ ਕੋਲੇ ਪ੍ਰੋਪਰ ਵੀਡੀਓ ਹੈਗੀਆਂ, ਤੁਸੀਂ ਵਿੱਚ ਵੀ ਲਗਾ ਦਿਓ। ਉਹ ਅੱਗੋਂ ਆ ਕੇ ਉਹਨਾਂ ਨੇ ਬਾਊਂਸਰ ਬੁਲਾਏ ਤੇ ਉਹਨਾਂ ਨੇ ਦੋ ਚਾਰ ਉਹਨਾਂ ਨਾਲ ਬੰਦੇ ਸੀਗੇ ਜਿਨ੍ਹਾਂ ਨੇ ਗੰਨਾਂ ਕੈਰੀ ਕਰੀਆਂ ਸੀ। ਇੱਕ 12 ਬੋਰ ਗੰਨ ਸੀ, ਇੱਕ ਦੋ ਗੰਨਾਂ ਹੋਰ ਵੀ ਸੀਗੀਆਂ। ਉਹ ਜਿਹੜੀ ਕੁੜੀ ਪੀੜਤ ਸੀ, ਉਹਨਾਂ ਨੇ ਉਹਨੂੰ ਵੀ ਡਰਾਇਆ ਧਮਕਾਇਆ, ਉਹਨੂੰ ਧੱਕੇ ਧੁੱਕੇ ਵੀ ਮਾਰੇ, ਉਹ 'ਤੇ ਗੰਨ ਵੀ ਤਾਣੀ ਉਹਨਾਂ ਨੇ, ਤੇ ਇਹ ਬੰਦਿਆਂ ਤੇ ਜਿਹੜੇ ਸਾਡੀ ਟੀਮ ਮਹਿੰਗਾ ਸਿੱਧੂ ਹੋਰ ਬੰਦੇ ਗਏ ਸੀ, ਉਹਨਾਂ ਤੇ ਵੀ ਉਹਨਾਂ ਨੇ ਗੰਨਾਂ ਤਾਣੀਆਂ। ਇਹਦੇ ਕਰਕੇ ਉੱਥੇ ਉਹਨਾਂ ਨੇ ਨੋਕ ਝੋਕ ਹੋ ਗਈ ਤੇ ਫਿਰ ਪੁਲਿਸ ਆਈ ਉੱਥੇ, ਉਹਨਾਂ ਨੇ ਗੱਲ ਟਕਾਈ ਤੇ ਉਸ ਤੋਂ ਬਾਅਦ ਪੁਲਿਸ ਨੇ ਸਾਨੂੰ ਇਹੀ ਆਨਾਕਾਨੀ 'ਚ ਰੱਖਿਆ ਕਿ ਇਹਨਾਂ ਦਾ ਵੀ ਰੌਲਾ ਜਿਹੜਾ ਹੈਗਾ ਨਿਬੇੜਾਂਗੇ ਅਸੀਂ, ਥਾਣੇ ਬੁਲਾਵਾਂਗੇ ਉਹਨਾਂ ਨੂੰ, ਕਰਾਂਗੇ। ਸਾਨੂੰ ਅੱਜ ਸਵੇਰੇ ਪਤਾ ਲੱਗਿਆ ਕਿ ਸਾਡੇ ਜਿਹੜਾ ਮਹਿੰਗਾ ਸਿੱਧੂ ਮੁੰਡਾ ਉਹ 'ਤੇ FIR ਕੱਟਤੀ ਉਹਨਾਂ ਨੇ, ਕੁਛ ਧਾਰਾਵਾਂ ਲਾਈਆਂ ਨੇਗੀਆਂ। ਪੁਲਿਸ ਨੇ ਪਹਿਲਾਂ FIR ਵੀ ਨਹੀਂ ਦਿੱਤੀ, ਅਸੀਂ ਮੰਗੀ ਸੀ। ਹੁਣ ਕੋਰਟ 'ਚ ਅਸੀਂ ਅਪਲਾਈ ਕੀਤੀ ਹੈ, ਵਕੀਲ ਸਾਹਿਬ ਨੂੰ ਮਿਲ ਜੂ, ਤੁਹਾਨੂੰ ਦੇ ਦਾਂਗੇ, ਲਾ ਦਾਂਗੇ। ਤੇ ਉਹਦੇ 'ਚ ਉਹਨਾਂ ਨੇ ਬੇਬੁਨਿਆਦ ਜਿਹੜੇ ਇਲਜ਼ਾਮ ਉਹ ਲਾਏ ਨੇਗੇ।
ਕੀ ਇਲਜ਼ਾਮ ਲਾਏ ਗਏ ਨੇ? ਉਹ ਕਹਿੰਦੇ ਵੀ ਨਜ਼ਰ ਆਏ ਕਿ ਵੀ ਕਈ ਕਈ ਚੀਜ਼ਾਂ ਕਿ ਵੀ ਇਹਨਾਂ ਨੇ ਗਲਤ ਤਰੀਕੇ ਨਾਲ ਇੱਥੇ ਐਂਟਰੀ ਕੀਤੀ, ਗਲਤ ਤਰੀਕੇ ਦੇ ਨਾਲ ਕੁੜੀਆਂ ਵਾਲੀਆਂ ਵੀ ਸ਼ਬਦ ਕਈ ਪਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਉਹਨਾਂ ਦੇ ਇਲਜ਼ਾਮ ਤੁਹਾਡੇ ਵੱਲੋਂ ਕੀ ਨੇ ਕਿ ਵੀ ਤੁਸੀਂ ਕਿਵੇਂ ਕਲੀਅਰ ਕਰਦੇ ਹੋ?
ਇਹ ਤਾਂ ਬਾਈ ਜੀ ਦੇਖੋ, ਇਲਜ਼ਾਮ ਤਾਂ ਜਿਹੜੇ ਹੈਗੇ ਨੇ ਝੂਠੇ ਤੇ ਬੇਬੁਨਿਆਦ ਨੇ। ਬਾਕੀ ਜੇ ਉਹਨਾਂ ਕੋਲੇ ਕੋਈ ਸਬੂਤ ਹੈਗਾ, ਠੋਸ ਸਬੂਤ ਹੈ, ਉਹ ਪੇਸ਼ ਕਰਨ, ਪੇਸ਼ ਕਰਨਾ ਸਬੂਤ। ਕੀ ਉਹਨਾਂ ਦੇ ਕੈਮਰੇ ਲੱਗੇ ਹੋਏ ਨੇ, ਕੈਮਰੇ ਉਹਨਾਂ ਕੋਲੇ ਨੇ, ਫੁਟੇਜ ਉਹਨਾਂ ਕੋਲੇ ਆ। ਜੇ ਕੋਈ ਬਦਤਮੀਜ਼ੀ ਕਰੀ ਹੈ ਬੰਦੇ ਨੇ, ਪੇਸ਼ ਕਰਨ ਜੀ। ਆਹ ਚੱਕਰ ਹੈ ਜੀ।
ਇਹ immigration ਕਿਹਦੀ ਹੈ, ਕੌਣ ਚਲਾਉਂਦਾ ਹੈ, ਕਿੰਨੇ ਪੈਸੇ ਇੰਨੇ ਫਸੇ ਹੋਏ ਸੀਗੇ ਕੁੜੀ ਦੇ? ਉਹ ਕੁੜੀ ਵੀ ਆ ਰਹੀ ਹੈ, ਤੁਹਾਡੇ ਨਾਲ ਗੱਲਬਾਤ ਕੀਤੀ ਉਹਨੇ ਵੀ immigration ਵਾਲਿਆਂ ਦਾ ਇੰਨਾ ਸਾਰਾ ਮਸਲਾ ਹੋਇਆ ਜਦੋਂ?
ਕੁੜੀ ਨਾਲ ਸੀਗੀ ਜੀ ਮੌਕੇ ਤੇ, ਉਹ ਹੁਣ ਵੀ ਆ ਰਹੀ ਹੈ, ਤੁਹਾਨੂੰ ਬਿਆਨ ਦੇਊਗੀ ਜੀ। ਤੇ ਉਹਨਾਂ ਦਾ ਨਾਂ ਹੈਗਾ ਰੈੱਡ ਕੰਗਾਰੂ ਵਾਲੇ ਨੇ ਜੀ ਆਪਣਾ 34 ਸੈਕਟਰ 'ਚ, ਜਿਨ੍ਹਾਂ ਨੇ ਆਰਾ ਸਾਰਾ ਮਿਲੀ ਭੁਗਤ ਨਾਲ ਝੂਠਾ ਪਰਚਾ ਦਰਜ ਹੋਇਆ ਮਹਿੰਗੇ ਸਿੱਧੂ ਦੇ ਖਿਲਾਫ। ਆਹ ਝੂਠਾ ਪਰਚਾ ਸੈਟਿੰਗ ਨਾਲ ਹੀ ਹੋਇਆ, ਐਵੇਂ ਨਹੀਂ।
ਤੇ ਆ ਕਹਿਣਾ ਚਾਹੁੰਦਾ ਵੀ ਆਹ ਆਉਣ ਵਾਲੇ ਸਮੇਂ 'ਚ ਇਸ ਤੋਂ ਵੱਡਾ ਸੰਘਰਸ਼ ਅਸੀਂ ਇਹਨਾਂ ਦੇ ਖਿਲਾਫ ਕਰਾਂਗੇ। ਸਾਡਾ ਇੱਕੋ ਇੱਕ ਨਾਰਾ, ਯੁੱਧ ਏਜੰਟਾਂ ਵਿਰੁੱਧ। ਅਸੀਂ ਏਜੰਟਾਂ ਦੀ ਜੜ ਖਤਮ ਕਰਕੇ ਛੱਡਾਂਗੇ। ਭਾਨੇ ਸਿੱਧੂ ਦੀ ਅਗਵਾਈ ਹੇਠ ਖੜ੍ਹੇ ਹਾਂ, ਡਟ ਕੇ ਖੜ੍ਹੇ ਹਾਂ। ਲੋਕਾਂ ਦੇ ਸਾਥ ਨਾਲ ਹੀ ਜੰਗ ਅਸੀਂ ਲੜ ਰਹੇ ਹਾਂ, ਅੱਗੇ ਵੀ ਲੜਦੇ ਰਹਾਂਗੇ।
ਬਿਲਕੁਲ। ਅੱਛਾ ਮੌੜ ਬਾਈ, ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀ ਹੋਈ, ਜਿਸ ਤਰੀਕੇ ਦੇ ਨਾਲ ਕੱਲ ਹਵਾਲਾਤ 'ਚ ਰੱਖਿਆ, ਅੱਜ ਜਿਹੜਾ ਜੇਲ੍ਹ 'ਚ ਭੇਜ ਦਿੱਤਾ, ਹਾਲਾਂਕਿ ਚਲੋ ਕੱਲ ਪਰਸੋਂ ਤੱਕ ਜੇ ਜ਼ਮਾਨਤ ਲੱਗਦੀ ਹੈ ਤਾਂ ਜ਼ਮਾਨਤ ਮਿਲ ਜੇਗੀ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਬੰਦੇ ਕੰਮ ਕਰ ਰਹੇ ਆ, ਕਿ ਲੋਕਾਂ ਦੇ ਪੈਸੇ ਦਵਾ ਰਹੇ ਆ, ਉਹਨਾਂ ਨੂੰ ਹੀ ਚੁੱਕ ਕੇ ਪੁਲਿਸ ਅੰਦਰ ਜੇਲ੍ਹਾਂ 'ਚ ਹਵਾਲਾਤਾਂ 'ਚ ਡੱਕ ਰਹੀ ਹੈ? ਇਹ ਕੀ ਦੋਹਰਾ ਮਾਪਦੰਡ ਕੀਤਾ ਜਾ ਰਿਹਾ ਹੈ?
ਦੇਖੋ ਜੀ, ਘਟਨਾ ਬਹੁਤ ਨਿੰਦਣਯੋਗ ਹੈ। ਜੇ ਤੁਸੀਂ ਐ ਸਮਾਜ ਸੇਵੀ ਲੋਕਾਂ ਦੇ ਉੱਤੇ ਪਰਚੇ ਦੇਣ ਲੱਗੇ ਤਾਂ ਦੁਨੀਆ ਕਿੱਥੇ ਖੜੂਗੀ? ਦੇਖੋ ਠੀਕ ਆ, ਉੱਥੇ ਦਫ਼ਤਰ 'ਚ ਨੋਕ ਝੋਕ ਹੋਈ, ਉਹ ਤੂੰ ਤੂੰ ਮੈਂ ਮੈਂ ਹੋ ਗਈ, ਉਹਦੇ ਮੁਤਾਬਕ ਕਾਰਵਾਈ ਕਰ ਲੈਂਦੇ। ਪਰ ਪਹਿਲਾਂ ਕਾਰਵਾਈ ਬਣਦੀ ਸੀ ਕਿ ਜਿਹਨੇ ਪੈਸੇ ਦੇਣੇ ਉਹ ਤੇ ਕਰੋ। ਚਲੋ ਉਸ ਤੋਂ ਬਾਅਦ ਇੱਕ ਨੋਕ ਝੋਕ ਮਾੜੀ ਕੋਈ ਝਗੜਾ ਹੋ ਗਿਆ ਤਾਂ ਉੱਥੇ ਫਿਰ ਕੋਈ ਮਾੜਾ ਝਗੜੇ ਦਾ ਪਰਚਾ ਦੇਣਾ ਸੀ ਨਾ। ਇਹ ਤਾਂ ਮਤਲਬ ਇਹ ਤਾਂ ਨਹੀਂ ਕਿ ਯਾਰ ਉੱਥੇ ਬਲੇਮ ਐਡਾ ਲਾਤਾ, ਇਹ ਕਿਨੇ ਕੁੜੀ ਨੂੰ ਚੰਗਾ ਮਾੜਾ ਕਿਹਾ ਜੀ। ਜਿਹੜੇ ਇਹਨਾਂ ਨੇ ਧਾਰਾ ਲਵਾਈਆਂ ਨੇ ਉਹ ਤਾਂ ਬਿਲਕੁਲ ਹੀ ਝੂਠੀਆਂ ਨੇ ਜੀ। ਉਹ ਤਾਂ ਸਾਡਾ ਕਿਰਦਾਰ, ਉਹਦਾ ਮੁੰਡੇ ਦਾ ਕਿਰਦਾਰ ਖਤਮ ਕਰਨ ਵਾਲੀ ਗੱਲ ਹੈ ਜੀ। ਇਹ ਗੱਲਾਂ ਥੋੜ੍ਹੋ ਨੇ ਜੀ। ਸਦਕੇ ਪਰਚਾ ਦੇਣ, ਪਰਚੇ ਕੋਈ ਪਹਿਲੇ ਹੀ ਹੋਣੇ ਆ, ਪਰ ਕਿਰਦਾਰ ਖਤਮ ਨਾ ਕਰਨ। ਆਹ ਗੱਲਾਂ ਚੰਗੀਆਂ ਨਹੀਂ। ਸਰਕਾਰਾਂ ਕੋਈ ਗੱਲ ਨਹੀਂ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਇਹੋ ਜਿਹੀਆਂ ਪਰ ਧਾਰਾ ਨਾ ਦੇਵੇ। ਠੀਕ ਆ, ਅਸੀਂ ਆਉਂਦੇ ਹਾਂ ਦਫ਼ਤਰ 'ਚ, ਅੱਗੇ ਵੀ ਆਵਾਂਗੇ। ਠੀਕ ਆ, ਅਸੀਂ ਕਿਤੇ ਲੜਾਈ ਝਗੜਾ ਸਾਡਾ ਬੰਦਾ ਕਰ ਲੜਾਈ ਝਗੜਾ ਪਰਚਾ ਦੇ ਦੇਣਾ, ਪਰ ਆਹ ਨਾ ਗੱਲਾਂ ਕਰਨ ਕਿਸੇ ਨੇ ਕੁੜੀ ਨੂੰ ਚੰਗਾ ਮਾੜਾ ਕਹਿਤਾ, ਕੁੜੀਆਂ ਵਾਲੇ ਪਰਚੇ ਨਾ, ਔਰਤਾਂ ਵਾਲੀਆਂ ਗੱਲਾਂ ਨਾ ਕਰਨ, ਸਾਡੀਆਂ ਭੈਣਾਂ ਨੇ ਉਹ।
ਪਹਿਲਾਂ ਵੀ ਮਹਿੰਗਾ ਸਿੱਧੂ ਨੂੰ ਜਿਹੜਾ ਚੱਕਿਆ ਗਿਆ ਸੀਗਾ, ਪਹਿਲਾਂ ਵੀ ਉਹਨਾਂ ਨੂੰ ਪੁਲਿਸ ਨੇ ਛੱਡ ਦਿੱਤਾ ਸੀਗਾ, ਹਾਲਾਂਕਿ ਇੱਕ ਮੁੰਡੇ ਦੀ ਦਸਤਾਰ ਲਾਤੀ ਸੀਗੀ। ਲਗਾਤਾਰ ਕੰਮ ਕਰ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਵੀ ਇਹ ਕਿੜ ਰੱਖੀ ਹੋਈ ਹੈ immigration ਵਾਲਿਆਂ ਨੇ ਜਾਂ ਪੁਲਿਸ ਨੇ ਕਿ ਵੀ ਜੇ ਇਹ ਆਉਂਦਾ ਤੈਨੂੰ ਚੱਕ ਕੇ ਡੱਕ ਲਓ?
ਦੇਖੋ ਜਿਹੜੀ ਕਿੜ ਵਾਲੀ ਗੱਲ ਹੈ ਜੀ, ਦੇਖੋ ਪ੍ਰਸ਼ਾਸਨ ਦੇ ਕਿਸੇ ਨੂੰ ਦੁਸ਼ਮਣੀ ਤਾਂ ਹੁੰਦੀ ਨਹੀਂ, ਪਰ ਕਿਤੇ ਨਾ ਕਿਤੇ ਆ ਕੇ ਗੱਲਾਂ ਇਹ ਜ਼ਰੂਰ ਮਹਿਸੂਸ ਹੋ ਜਾਂਦੀਆਂ ਨੇ। ਮੰਨ ਸਕਦੀ ਹੈ ਗੱਲ ਇਹ, ਹੋ ਸਕਦੀਆਂ ਗੱਲਾਂ ਇਹ, ਕਿੜ ਵਾਲੀ ਗੱਲ ਵੀ ਹੋ ਜਾਂਦੀ ਹੈ, ਪਰ ਇਹ ਕਿਤੇ ਨਾ ਕਿਤੇ ਬੰਦਾ ਕੋਈ ਮਹਿਸੂਸ ਕਰਦਾ ਵੀ ਮੇਰੇ ਇਹਨਾਂ ਦੇ ਖਿਲਾਫ ਬੋਲੇ ਸੀ, ਹੋ ਜਾਂਦੀ ਗੱਲ ਇਹ।
ਅੱਛਾ, ਹੁਣ ਤੁਹਾਨੂੰ ਪੁਲਿਸ ਨੇ ਕੀ ਕਿਹਾ ਕਿ ਵੀ ਤੁਹਾਡੇ ਬੰਦੇ ਨੂੰ ਜਿਸ ਤਰੀਕੇ ਨਾਲ ਫੜਿਆ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਐਲੀਗੇਸ਼ਨ ਤਾਂ ਉਹਨਾਂ ਨੇ ਲਾਏ ਨੇ, ਪੁਲਿਸ ਤੁਹਾਡੇ ਨਾਲ ਕੋਈ ਸਾਥ ਦੇ ਰਹੀ ਹੈ, ਕੰਪਰੋਮਾਈਜ਼ ਕਰ ਰਹੀ ਹੈ ਕਿ ਵੀ ਕੋਈ ਗੱਲ ਨਹੀਂ ਛਡਵਾ ਦੇਵਾਂਗੇ ਤੁਹਾਡਾ ਬੰਦਾ?
ਨਹੀਂ ਜੀ, ਪੁਲਿਸ ਨੇ ਸਾਨੂੰ ਇੱਕੋ ਗੱਲ ਕਹਿ ਤੀ ਵੀ ਅਸੀਂ ਬਿਆਨ ਦੇ ਮੁਤਾਬਕ ਕਾਰਵਾਈ ਕਰਤੀ।
ਇਹ ਜਿਹੜੇ immigration ਵਾਲਿਆਂ ਨੇ ਬਿਆਨ ਦਿੱਤੇ ਨੇ, ਜੋ ਕੁਝ ਲਿਖਾਇਆ ਉਹਦੇ ਮੁਤਾਬਕ ਕਾਰਵਾਈ ਹੋਏਗੀ।
ਉਹਦੇ ਮੁਤਾਬਕ ਕਾਰਵਾਈ ਕਰਤੀ ਕਾਰਵਾਈ ਉਹਨਾਂ ਨੇ।
ਕੋਈ ਅਸਲਾ ਉਸਲਾ ਲੈ ਗਏ ਸੀ ਤੁਹਾਡੇ ਬੰਦੇ ਜਾ ਕੇ ਉੱਥੇ ਮਾਰਨ ਨੂੰ ਉਹਨਾਂ ਨੂੰ?
ਬਿਲਕੁਲ ਨਹੀਂ ਜੀ।
ਸਾਡੇ ਕਈ ਵੀਡੀਓ ਦੇ ਵਿੱਚ ਅਸਲੇ ਦਿਖ ਰਹੇ ਆ, ਉਹ ਅਸਲੇ ਕਿਹਨਾਂ ਦੇ ਨੇ ਜੀ?
ਇਹ ਤਾਂ ਉਹਨਾਂ ਦੇ ਹੈ ਜੀ, ਜੀ।
immigration ਵਾਲਿਆਂ
ਬਿਲਕੁਲ ਜੀ, ਉਹਨਾਂ ਦੇ ਬਾਉਂਸਰ ਉਹਨਾਂ ਦੇ ਅਸਲੇ ਹੈ ਜੀ, ਉਹ ਤਾਂ ਉਹਨਾਂ ਦੇ ਹੈ ਸਾਰਾ ਕੁਝ। ਸਾਡੇ ਬੰਦਾ ਬਿਲਕੁਲ ਬੈਠੇ ਆ ਜੀ ਉੱਥੇ, ਚੰਗਾ ਮਾੜਾ ਕਿਸੇ ਨੂੰ ਕਿਹਾ ਹੀ ਨਹੀਂ। ਇਹ ਤਾਂ ਉਹਨਾਂ ਧੱਕੇ ਮਾਰੇ ਗਲ ਪਏ ਸਾਡੇ ਬੰਦਿਆਂ ਦੇ। ਬਹਿ ਕੇ ਬੰਦਿਆਂ ਨੂੰ ਗੱਲ ਕਰਦੇ ਨਾ ਜੀ, ਬਾਕੀ ਸਾਡੇ ਕੋਲ ਬੰਦੇ ਨਾਲ ਮੁੰਡੇ ਪੰਚਾਇਤ ਕੇ ਵੀ ਸੀਗੇ। ਇਹ ਤਾਂ ਨਜਾਇਜ਼ ਕੀਤੀ ਉਹਨਾਂ ਨੇ ਹੱਦ ਤੋਂ ਵੱਧ। ਇਹ ਗੱਲ ਬਹਿ ਕੇ ਕਰ ਲੈਂਦੇ। ਮੰਨ ਲਓ ਕਿਸੇ ਕਾਰਨਾਂ ਕਰਕੇ ਹੋ ਸਕਦਾ ਕੋਈ ਕਿਤੇ ਮਿਸਗਾਈਡ ਹੋ ਸਕਦੀ ਹੈ, ਤੇ ਇਹਦਾ ਮਤਲਬ ਇਹ ਤਾਂ ਨਹੀਂ ਕੋਈ ਬੰਦੇ ਨੂੰ ਕੁੱਟਣਾ।
ਤਾਂ ਉੱਥੇ ਤਾਂ ਨਾ ਜਿਨ੍ਹਾਂ ਨੇ ਬਦਸਲੂਕੀ ਕੀਤੀ ਆ, ਮਿਸਬਿਹੇਵ ਕੀਤਾ, ਬਹੁਤ ਹੱਥ ਨਿੰਦਣਯੋਗ ਹਰਕਤ ਆ ਉਹ। ਗਾਹਾਂ ਪ੍ਰਸ਼ਾਸਨ ਦੀ ਮਾੜੀ ਗੱਲ ਹੈ ਤੇ ਜਿਹੜੇ ਹਿਸਾਬ ਨਾਲ ਪਰਚਾ ਦਿੱਤਾ ਹੈ। ਤੇ ਜੇ ਬਿਆਨ ਕਿਸੇ ਨੇ ਦੇ ਦਿੱਤੇ ਤਾਂ ਮਤਲਬ ਇਹ ਥੋੜਾ ਵੀ ਸਹੀ ਆ ਉਹ, ਇਨਕੁਆਇਰੀ ਕਰਕੇ ਪਰਚਾ ਦਿੰਦੇ, ਇਹ ਮਾੜੀ ਗੱਲ ਕੀਤੀ।
ਬਿਲਕੁਲ। ਅੱਛਾ ਆਪਣੇ ਬਈ, ਜਿਸ ਤਰੀਕੇ ਦੇ ਨਾਲ ਕਹਿੰਦੇ ਅਸਲੇ ਦਿਖ ਰਹੇ ਆ, ਜਿਹੜੇ ਵਿੱਚ ਸਪਾਰੀ ਸੂਟ ਵਾਲੇ ਤੁਰੇ ਫਿਰਦੇ ਆ, ਬਾਉਂਸਰ ਤੁਰੇ ਫਿਰਦੇ ਆ, ਉਹਨਾਂ ਕੋਲ ਅਸਲੇ ਫੜੇ ਹੋਏ ਨੇ, ਕੀ ਲੱਗਦਾ ਕਿ ਵੀ ਉਹ ਅਸਲੇ ਆਪਣੀ ਡਿਫੈਂਸ ਲਈ ਰੱਖੇ ਹੋਏ ਨੇ? ਤੁਹਾਡੇ ਕੋਲ ਵੀ ਕੋਈ ਅਸਲਾ ਸੀਗਾ, ਉਹਨਾਂ ਨੂੰ ਦਿਖਾਇਆ ਸੀਗਾ ਵੀ ਆਹ ਚੱਕੋ ਸਾਡੇ ਕੋਲ ਅਸਲਾ ਤੇ ਤੁਸੀਂ ਆਪਣਾ ਤਿਆਰ ਕਰ ਲਓ?
ਨਾ ਨਾ ਨਹੀਂ ਜੀ, ਸਾਡੇ ਬੰਦੇ ਕੋਲੇ ਕਿਸੇ ਵੀ ਕੋਲੇ ਕਿਸੇ ਤਰ੍ਹਾਂ ਦਾ ਕੋਈ ਵੈਪਨ ਨਹੀਂ ਸੀ, ਉਹਨਾਂ ਦੀ ਵੈਪਨ ਸੀ। ਇਹ ਕੰਮ ਹੈਗਾ ਪੁਲਿਸ ਪ੍ਰਸ਼ਾਸਨ ਦਾ, ਕਲੀਅਰ ਕਰਨਗੇ ਜਿਹੜੇ ਬੰਦੇ ਨੇ ਵੈਪਨ ਕੈਰੀ ਕਰਿਆ ਕਿ ਉਹਦੇ ਨਾਮ ਤੇ ਲਾਇਸੈਂਸ ਰਜਿਸਟਰ ਹੈ, ਕਿਹੜੀ ਗਨ ਹੈ, ਕਿਹੜੀ ਚੱਕੀ ਫਿਰਦਾ ਉਹ। ਇਹ ਕੰਮ ਪੁਲਿਸ ਪ੍ਰਸ਼ਾਸਨ ਦਾ। ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਜਿਹੜੇ ਅਸਲੇ ਉਹਨਾਂ ਨੇ ਉਦੋਂ ਵਰਤੇ ਨੇ ਆਪਦੇ ਦਫ਼ਤਰ 'ਚ ਬੰਦਿਆਂ ਨੂੰ, ਕੁੜੀ ਨੂੰ ਧਮਕਾਉਣ ਲਈ, ਸਾਡੇ ਬੰਦਿਆਂ ਨੂੰ ਧਮਕਾਉਣ ਲਈ, ਕਿ ਪੁਲਿਸ ਇੱਕ ਵਾਰ ਕਲੀਅਰ ਕਰੇ ਕਿ ਉਹ ਅਸਲੇ ਕਿਹਦੇ ਨੇ ਤੇ ਕਿਹਦੇ ਨਾਂ ਤੇ ਰਜਿਸਟਰ ਨੇ, ਕੀ ਚੱਕਰ ਹੈ।
ਬਿਲਕੁਲ। ਤੇ ਅਸੀਂ ਭਾਨਾ ਸਿੱਧੂ ਨੂੰ ਵੀ ਫੋਨ ਕਾਲ ਤੇ ਲਵਾਂਗੇ ਕਿਉਂਕਿ ਇਹ ਮਸਲਾ ਬੜਾ ਗੰਭੀਰ ਹੈ। ਜਿਸ ਤਰੀਕੇ ਦੇ ਨਾਲ ਭਾਨਾ ਸਿੱਧੂ ਦੀ ਟੀਮ ਮੋਹਾਲੀ ਚੰਡੀਗੜ੍ਹ ਦੇ ਵਿੱਚ ਕੰਮ ਕਰ ਰਹੀ ਹੈ, ਜਿੰਨੇ ਇਮੀਗ੍ਰੇਸ਼ਨ ਵਾਲੇ ਨੇ ਉਹਨਾਂ ਜਿਨ੍ਹਾਂ ਨੇ ਧੋਖਾਧੜੀ ਕੀਤੀ ਆ ਉਹਨਾਂ ਤੋਂ ਪੈਸੇ ਕਢਵਾਉਣ ਦੀ ਕੋਸ਼ਿਸ਼ ਰਹਿੰਦੀ ਹੈ। ਹਾਲਾਂਕਿ ਇਕੱਲਾ ਮੋਹਾਲੀ ਚੰਡੀਗੜ੍ਹ ਨਹੀਂ, ਜਲੰਧਰ, ਲੁਧਿਆਣਾ, ਹੋਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਧੋਖਾਧੜੀ ਹੋਈ ਆ ਉਹਨਾਂ ਕੋਲ ਪਹੁੰਚਦੇ ਨੇ। ਪਰ ਜਦੋਂ ਦਾ ਮੈਗਾ ਸਿੱਧੂ ਨੂੰ ਜਿਹੜਾ ਚੱਕਿਆ ਹੋਇਆ ਉਦੋਂ ਦਾ ਇਹ ਸਾਰੇ ਇੱਥੇ ਤੁਰੇ ਫਿਰਦੇ ਨੇ। ਤਾਂ ਭਾਨਾ ਸਿੱਧੂ ਸਾਡੇ ਨਾਲ ਫੋਨ ਕਾਲ ਤੇ ਨੇ। ਭਾਨੇ ਬਈ, ਪਹਿਲਾਂ ਤਾਂ ਤੁਸੀਂ ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀ ਹੋਈ ਹੈ? ਹਾਲਾਂਕਿ ਤੁਹਾਡੀ ਵੀ ਇੱਕ ਵਾਰੀ ਗ੍ਰਿਫਤਾਰੀ ਹੋਈ ਸੀ, ਤੁਹਾਡੇ ਤੇ ਬਹੁਤ ਸਾਰੇ ਪਰਚੇ ਨੇ, ਤੁਸੀਂ ਇਹਨਾਂ ਚੀਜ਼ਾਂ ਤੋਂ ਝਿਜਕਦੇ ਨਹੀਂ ਹੈਗੇ, ਪਰ ਜਿਸ ਤਰੀਕੇ ਨਾਲ ਤੁਹਾਡੇ ਟੀਮ ਦੇ ਬੰਦੇ ਨੂੰ ਚੱਕਿਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਬਾਈ ਜੀ, ਗੱਲ ਇਉਂ ਆ, ਜੇ ਤਾਂ ਆਪਾਂ ਕੁੱਲ ਮਿਲਾ ਕੇ 34 ਸੈਕਟਰ ਦੀ ਗੱਲ ਕਰੀਏ, ਇੱਥੇ ਇੱਕ ਨਹੀਂ ਹੈਗਾ, ਇੱਥੇ ਹਜ਼ਾਰਾਂ ਹੀ ਜਿਹੜਾ ਏਜੰਟ ਠੱਗ ਬੈਠਾ ਹੈ। ਪ੍ਰਸ਼ਾਸਨ ਨੇ ਅੱਜ ਤੱਕ ਇਹਨਾਂ ਤੇ ਕਿੰਨਿਆਂ ਕੁ ਤੇ ਕਾਰਵਾਈਆਂ ਕਰੀਆਂ ਨੇ, ਉਹ ਵੀ ਸਾਨੂੰ ਦੱਸਣ ਨੂੰ ਕਿਸੇ ਤੇ ਕਾਰਵਾਈ ਨਹੀਂ ਹੋਈ। ਇੱਥੇ ਚੱਲ ਕੀ ਰਿਹਾ? ਇੱਥੇ ਹੀ ਕਰਦਾ ਨਾ, ਇੱਥੇ ਇਹ ਪ੍ਰਸ਼ਾਸਨ, ਚੰਡੀਗੜ੍ਹ ਪ੍ਰਸ਼ਾਸਨ ਤੇ ਐਸਐਚਓ ਦੇ ਨਾਲ ਮਿਲ ਕੇ, ਜਿਹੜਾ ਐਸਐਚਓ ਦੇ ਨਾਲ ਮਿਲ ਕੇ ਕੰਮ ਚੱਲ ਰਿਹਾ। ਉਹ ਕੰਮ ਕਿਵੇਂ ਚੱਲ ਰਿਹਾ? ਦੇਖੋ ਜੀ, ਇੱਕ ਏਜੰਟ ਨੇ ਲੋਕਾਂ ਨਾਲ ਠੱਗੀ ਮਾਰ ਲਈ, ਪੰਜਾਬ ਦੇ ਲੋਕਾਂ ਨਾਲ, ਹਰਿਆਣੇ ਦੇ ਲੋਕਾਂ ਨਾਲ, ਹਿਮਾਚਲ ਦੇ ਲੋਕਾਂ ਨਾਲ, ਰਾਜਸਥਾਨ ਦੇ ਲੋਕਾਂ ਨਾਲ, ਵੱਖ-ਵੱਖ ਸਾਡੇ ਇੱਥੇ ਜ਼ਿਲ੍ਹਿਆਂ ਦੇ ਲੋਕ, ਸਟੇਟਾਂ ਦੇ ਲੋਕ ਇੱਥੇ ਆਉਂਦੇ ਨੇਗੇ। ਠੱਗੀ ਮਾਰਨ ਤੋਂ ਬਾਅਦ ਕੀ ਹੁੰਦਾ ਜੀ, ਉਹ ਠੱਗੀ ਮਾਰਨ ਤੋਂ ਬਾਅਦ, ਲੁੱਟਣ ਤੋਂ ਬਾਅਦ ਦੂਜਾ ਦਾ ਭਰਾ ਆ ਜਾਂਦਾ, ਉਹਦਾ ਕੋਈ ਸਕਾ ਸਕੇਲਾ ਹੋਰ ਆ ਜਾਂਦਾ। ਐ ਬਾਰੀਆਂ ਬੰਨ ਕੇ ਜਿਹੜੇ ਠੱਗੀਆਂ ਮਾਰ ਰਹੇ ਨੇਗੇ, ਇਹ ਸਾਰਾ ਕੁਝ ਅੱਜ ਤੱਕ ਪ੍ਰਸ਼ਾਸਨ ਨੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਅਸੀਂ ਦਰਖਾਸਤ ਵੀ ਦਿੱਤੀ ਆ ਵੀ ਆਹ ਇਹਨਾਂ ਨੇ ਭਾਈ ਪੈਸੇ ਲੈਤੇ ਨੇ, ਆਹ ਦਫ਼ਤਰ ਦੇ ਵਿੱਚ ਬੈਠ ਕੇ ਡੀਲ ਹੋਈ ਆ, ਕੋਈ ਉਹਨਾਂ ਉੱਪਰ ਕਾਰਵਾਈ ਨਹੀਂ ਕੀਤੀ। ਕੋਈ ਸਾਡੀ ਕੁੜੀ ਨਾਲ ਜਿੰਨੀ ਬਦਸਲੂਕੀ ਹੋਈ ਹੈ, ਜੋ ਉਹਦੇ ਨਾਲ ਮੰਦੇ ਸ਼ਬਦ ਬੋਲੇ ਗਏ, ਜੋ ਉਹਦੀ ਇੱਜ਼ਤ ਬਾਰੇ ਬੋਲਿਆ ਗਿਆ, ਜੋ ਇਹਨਾਂ ਨੇ ਉਸ ਕੁੜੀ ਦੇ ਨਾਲ ਉਹਦੀ ਚੁੰਨੀ ਤੱਕ ਲਾਹੀ, ਉਹ ਜਿਹੜੀ ਕੋਈ ਕਾਰਵਾਈ ਨਹੀਂ ਹੋਈ। ਉਲਟਾ ਸਾਡੇ ਬੰਦੇ ਉੱਪਰ ਕਾਰਵਾਈ ਕਰਤੀ, ਏਜੰਟਾਂ ਉੱਪਰ ਕੋਈ ਕਾਰਵਾਈ ਨਹੀਂ ਹੋਈ।
ਕਈ ਕਹਿੰਦੇ FIR ਦੇ ਵਿੱਚ ਗੱਲਾਂ ਲਿਖੀਆਂ ਨੇ ਕਿ ਵੀ ਮਹਿੰਗਾ ਸਿੱਧੂ ਕੁੜੀਆਂ ਦੇ ਖਿਲਾਫ ਕੁਝ ਬੋਲ ਰਿਹਾ ਸੀਗਾ, ਬਦਸਲੂਕੀ ਕਰ ਰਿਹਾ ਸੀਗਾ, ਤਾਂ ਕਰਕੇ ਕਹਿੰਦੇ ਪੁਲਿਸ ਨੇ ਚੱਕ ਲਿਆ। FIR ਦੇ ਵਿੱਚ ਇਹ ਗੱਲਾਂ ਕਹਿੰਦੇ ਲਿਖੀਆਂ ਜਾ ਰਹੀਆਂ।
ਇਹ ਮੇਰੀ ਗੱਲ ਸੁਣੋ ਜੀ, ਇਹ ਜਿਹੜਾ ਇਹਨਾਂ ਨੇ ਇਹ ਚੀਜ਼ ਲਿਖਾਈ ਆ ਨਾ, ਇਹ ਤਾਂ ਇਹਨਾਂ ਨੇ ਤੁਹਾਨੂੰ ਪਤਾ ਹੀ ਆ ਵੀ ਵਿਚਾਰੀਆਂ ਕੁੜੀਆਂ 10-10 ਹਜ਼ਾਰ ਦੇ ਉੱਤੇ ਰੱਖੀਆਂ ਹੋਈਆਂ ਨੇ ਮੂਹਰੇ। ਇਹ ਪਤਾ ਹੀ ਗੱਲ ਹੈ। ਇਹ ਬਹੁਤ ਜਿਹੜੇ ਕਿ ਇਹ ਨੇ ਨਾ ਸਾਰੇ, ਇਹਨਾਂ ਨੇ ਬਾਉਂਸਰ ਇਹਨਾਂ ਨੇ ਰੱਖੇ ਨੇ, ਕੁੜੀਆਂ ਥੱਲੇ ਇਹਨਾਂ ਨੇ ਰੱਖੀਆਂ ਹੋਈਆਂ ਨੇਗੀਆਂ, ਗਾਹਾਂ ਪੰਜ ਸੱਤ ਅਸਲੇ ਸੀਗੇ ਜੀ ਉੱਥੇ, ਕਿਉਂਕਿ ਇਹਨਾਂ ਨੂੰ ਵੱਡੇ ਲੀਡਰਾਂ ਦੀ ਸਹਿ ਆ ਨਾ ਜੀ।
ਕਿਹੜੇ ਕਿਹੜੇ ਲੀਡਰਾਂ ਦੀ ਸ਼ਹਿ ਹੈ, ਕੌਣ ਨੇ ਉਹ?
ਵੱਡਾ ਲੀਡਰ ਹੁਣ ਕਾਂਗਰਸ ਦੇ ਲਾ ਲਓ, ਪਹਿਲਾਂ ਕਾਂਗਰਸ ਦੇ ਵੱਡੇ ਲੀਡਰ ਸੀ, ਅੱਜ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇਗੇ। ਉਹ ਵੱਡੇ ਲੀਡਰਾਂ ਦੀ ਸਹਿ ਆ, ਉਹਨਾਂ ਨੇ ਕੱਲ ਪਰਚਾ ਜਿਹੜਾ ਕਰਾਇਆ ਨਾ, ਉਹ ਵੱਡੇ ਲੀਡਰ ਦੀ ਕਹਿਣ ਤੇ ਹੋਇਆ ਨਾ। ਮੈਨੂੰ ਇਹ ਲੱਗਦਾ ਵੀ ਰਾਜੇ ਵੜਿੰਗ ਦੇ ਕਹਿਣ ਤੇ ਜਿਹੜਾ ਉਹ ਪਰਚਾ ਕੱਲ ਵਾਲਾ ਜਿਹੜਾ ਹੋਇਆ, ਕਿਉਂਕਿ ਇਹਨਾਂ ਦਾ ਕਾਂਗਰਸ ਨਾਲ ਸੰਬੰਧ ਦੱਸੇ ਜਾ ਰਹੇ ਨੇ। ਕੋਈ ਗੱਲ ਨਹੀਂ, ਰਾਜੇ ਵੜਿੰਗ ਨੂੰ ਵੀ ਦੇਖ ਲਾਂਗੇ ਜਿਹਨੇ ਪਰਚਾ ਕਰਾਇਆ, ਇਹ ਉਹਦੀ ਸ਼ਹਿ ਤੇ ਉਹਨਾਂ ਦੀ ਸ਼ਹਿ ਤੇ ਪਰਚਾ ਹੋਇਆ ਜੀ। ਸਾਡੇ ਬੰਦੇ ਦਾ ਪਰਚਾ ਹੋਣਾ ਬਣਦਾ ਹੀ ਨਹੀਂ ਸੀ ਪਰਚਾ। ਜਿਹਨੇ ਮੈਨੂੰ ਇਹ ਦੱਸੋ, ਇੱਕ ਬੰਦਾ ਤਾਂ ਗਿਆ ਲੋਕਾਂ ਦੀ ਸੇਵਾ ਕਰ ਰਿਹਾ, ਪੈਸੇ ਕਢਵਾ ਰਿਹਾ, ਤੇ ਉਹਦੇ ਦੇ ਉੱਪਰ ਤੁਸੀਂ ਪਰਚਾ ਕਰਤਾ। ਜਿਹੜੀ ਕਿ ਕੁੜੀ ਦੀ ਵਿਚਾਰੀ ਦੀ ਇੱਜ਼ਤ ਨੂੰ ਹੱਥ ਪਾਇਆ ਗਿਆ, ਉਹਦੀ ਕੋਈ ਗੱਲਬਾਤ ਨਹੀਂ ਸੁਣੀ। ਉਹਦੇ ਪੈਸੇ ਲੈਣੇ ਸੀ, ਉਹਦੇ ਪੈਸੇ ਤਾਂ ਕੀ ਦੇਣੇ ਆ, ਉਲਟਾ ਸੰਕਾ ਸਾਡੇ ਬੰਦੇ ਨੇ ਕਾਰਵਾਈ
ਕਿਹੜਾ ਕਿਹੜਾ ਬੰਦਾ ਹੈ ਜੀ ਇਮੀਗ੍ਰੇਸ਼ਨ ਵਾਲਾ ਜਿਹਦੀ ਰਾਜੇ ਵੜਿੰਗ ਨਾਲ ਯਾਰੀ ਹੈ ਜੀ?
ਇਹ ਜਿਹੜੀ ਮੈਨੂੰ ਹਜੇ ਪ੍ਰੋਪਰ ਤੌਰ ਤੇ ਇਹਦਾ ਨਾਂ ਨਹੀਂ ਆ ਪਤਾ ਲੱਗ ਰਿਹਾ ਜਿਹੜਾ ਕੀ ਹੈ ਤਾਂ ਉਹ ਬੰਦਾ ਹੈ। ਮੈਂ ਨਾ ਇੱਧਰ ਹਜੇ ਬਾਹਰ ਆਇਆ ਹੋਇਆ ਜਰਮਨ ਦੇ ਵਿੱਚ, ਇੱਧਰ ਯੂਰਪ ਦੇ ਵਿੱਚ। ਇਹ ਜਿਹੜਾ ਪੂਰਾ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਅਸੀਂ ਵੱਡੀ, ਇਹਨਾਂ ਦੇ ਦਫ਼ਤਰ ਦੇ ਮੂਹਰੇ, ਇਹਨਾਂ ਦੇ ਘਰਾਂ ਦੇ ਮੂਹਰੇ ਵੱਡੀ ਕਾਰਵਾਈ ਵਿੱਢਾਂਗੇ। ਸਵਾਲ ਤਾਂ ਇਹ ਉੱਠਦਾ ਵੀ 34 ਸੈਕਟਰ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਘੱਟੋ ਘੱਟ 10,000 ਬੰਦਾ ਪੀੜਤ, 15,000 ਬੰਦਾ ਪੀੜਤ ਅਸੀਂ ਲੈ ਕੇ 34 ਸੈਕਟਰ ਦੇ ਵਿੱਚ ਆਵਾਂਗੇ। ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਐਸਐਚਓ ਨੇ ਜਿਹੜੇ ਪੈਸੇ ਲੈ ਕੇ ਐਸਐਚਓ ਨੇ ਸਾਡੇ ਬੰਦੇ ਉੱਪਰ ਪਰਚਾ ਪਾਇਆ, ਉਹਦੇ ਉੱਪਰ ਉਹਨੇ ਵੱਡਾ ਸਵਾਲ ਖੜਾ ਹੋਊਗਾ ਵੀ ਆਹ ਇੰਨੇ ਪੀੜਤ ਲੋਕ ਨੇ, ਇਹਨਾਂ ਦੇ ਤੂੰ ਪਰਚੇ ਕਿਉਂ ਨਹੀਂ ਕੱਟੇ? ਚੱਲ ਕੋਈ ਨਹੀਂ, ਸਾਡੇ ਤਾਂ ਤੈਨੂੰ ਪਰਚਾ ਕੱਟਤਾ, ਅਸੀਂ ਤਾਂ ਭੁਗਤ ਲਾਂਗੇ, ਪਰ ਆਹ ਜਿਹੜਾ ਇੰਨੇ ਬੰਦੇ ਨੇ ਇਹਨਾਂ ਦੇ ਖਿਲਾਫ ਤੂੰ ਪਰਚਾ ਕਿਉਂ ਨਹੀਂ ਅਜੇ ਤੱਕ ਕੀਤਾ? ਦਰਖਾਸਤਾਂ ਤੇਰੇ ਇੰਨੇ ਥਾਣੇ ਦੇ ਵਿੱਚ ਆਈਆਂ ਹੋਈਆਂ ਨੇ, ਇਹਨਾਂ ਉੱਪਰ ਕਾਰਵਾਈ ਕਿਉਂ ਨਹੀਂ ਕੀਤੀ? ਉਹ ਜਿਹੜਾ ਵੱਡਾ ਸਵਾਲ ਹੈ। ਕੁੜੀ ਦੀ ਵੀ ਦਰਖਾਸਤ ਆਈ ਹੋਈ ਹੈ, ਜਿਹੜੀ ਕੁੜੀ ਕਰਕੇ ਸਾਡੇ ਨਾਲ ਜਿਹੜਾ ਮਹਿੰਗਾ ਸਿੱਧੂ ਜਿਹੜੀ ਕੁੜੀ ਦੇ ਪੈਸੇ ਦਵਾਉਣ ਗਿਆ ਸੀ ਇੱਕ ਧੀ ਦੇ, ਉਹਦੀ ਵੀ ਦਰਖਾਸਤ ਥਾਣੇ ਦੇ ਵਿੱਚ ਆ, ਉਹਦੇ ਉੱਤੇ ਤਾਂ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਇਹ ਜਿਹੜਾ ਮਾਫੀਆ, ਇਹਨਾਂ ਦਾ ਕੰਮ ਕੀ ਆ ਬਾਈ ਜੀ? ਚੋਰਾਂ ਦਾ ਕੰਮ ਤੁਹਾਨੂੰ ਪਤਾ ਹੀ ਆ। ਤੁਸੀਂ ਮੈਨੂੰ ਇਹ ਦੱਸੋ, ਸਿਕਿਉਰਟੀਆਂ ਜਿਹੜਾ ਆਮ ਦਾ ਉਹਨੂੰ ਰੱਖਣ ਦੀ ਕੀ ਲੋੜ ਆ? ਜਿਹੜਾ ਠੱਗ ਉਹ ਹੀ ਸਿਕਿਉਰਿਟੀ ਰੱਖਦਾ। ਗੰਨਾ ਅਸਲੇ, ਜਾਲੀ ਅਸਲਾ ਉੱਥੇ ਆ, ਉਸ ਦੇ ਵਿੱਚ ਬਹੁਤ ਸਾਰੇ ਇੰਨੇ ਉਹਨੇ ਰੱਖੇ ਹੋਏ ਨੇਗੇ। ਇਹ ਚੋਰ ਬੰਦਿਆਂ ਦਾ ਕੰਮ ਹੈ। ਇਹ ਚੋਰਾਂ ਬੰਦਿਆਂ ਨੂੰ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਤੁਹਾਡੇ ਨਾਲ ਸਰਕਾਰ ਹੋਊ, ਤੁਹਾਡੇ ਨਾਲ ਪ੍ਰਸ਼ਾਸਨ ਹੋਊ, ਤੁਹਾਡੇ ਨਾਲ ਸਾਰਾ ਕੁਝ ਹੋਊ, ਸਾਡੇ ਨਾਲ ਲੋਕ ਨੇਗੇ, ਸਾਡੇ ਨਾਲ ਸਾਡਾ ਪ੍ਰਮਾਤਮਾ। ਆਉਣ ਵਾਲੇ ਦਿਨਾਂ ਵਿੱਚ ਇਹਨਾਂ ਨੂੰ ਚੰਗਾ ਸਬਕ ਅਸੀਂ ਸਿਖਾਵਾਂਗੇ। ਕੋਈ ਗੱਲ ਨਹੀਂ, ਸਾਡੇ ਭਰਾ ਉੱਪਰ ਪਰਚਾ ਪਾਇਆ, ਪਹਿਲਾਂ ਮੇਰੇ ਉੱਪਰ ਪਰਚਾ ਪਾ ਕੇ ਤੁਸੀਂ ਬਥੇਰਾ ਨੇ ਜ਼ੋਰ ਲਾਇਆ। ਜਿਹੜਾ ਵੀ ਮਾਫੀਆ ਅੱਜ ਤੱਕ ਸਾਡੇ ਨਾਲ ਰੱਖਿਆ ਹੈ ਏਜੰਟ ਮਾਫੀਆ, ਉਹਨੂੰ ਮਿੱਟੀ 'ਚ ਮਿਲਾ ਦਾਂਗੇ, ਮਿੱਟੀ 'ਚ। ਇਹ ਏਜੰਟ ਮਾਫੀਆ ਨੂੰ ਮਿੱਟੀ 'ਚ ਮਿਲਾ ਦਾਂਗੇ, ਖਤਮ ਕਰ
ਬਈ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਇੱਕ ਇਮੀਗ੍ਰੇਸ਼ਨ ਦੇ ਮਾਲਕ ਦੀ, ਉਹ ਇਮੀਗ੍ਰੇਸ਼ਨ ਦਾ ਮਾਲਕ ਤੇ ਬੜਾ ਐਕਟਿਵ ਹੈਗਾ ਲਹਿਰੇ ਗਾਗੇ ਵਾਲੀ ਸਾਈਡ ਨੂੰ, ਕਹਿੰਦੇ ਕਿ ਵੀ ਉਧਰ ਲੋਕਾਂ ਦੇ ਕੰਮ ਬੜੇ ਕਰਵਾਏ ਜਾ ਰਹੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ
ਫਿਕਰ ਨਾ ਕਰ, ਇਹਦੀ ਜੜ ਪੱਟ ਦਾਂਗੇ ਇਹਦੀ। ਮੈਂ ਕਿਹਾ ਤੂੰ ਜਿਹੜੇ ਨੇ ਪਰਚਾ ਕਰਵਾਇਆ ਨਾ, ਜਿਹੜੇ ਨਾਲ ਤੱਕ ਸਾਡੇ ਨਾਲ ਖੈਬੜੇ।
ਉਹਦਾ ਕੱਖ ਨਹੀਂ ਛੱਡਾ, ਨਾ ਇਹਦਾ ਛੱਡੀਏ ਨਾ ਇਹਨਾਂ ਦੀ ਪਾਰਟੀ ਦਾ। ਤੂੰ ਦੇਖਦਾ ਜਾਈਂ ਆਉਣ ਵਾਲੇ ਦਿਨਾਂ ਵਿੱਚ ਬਣਦਾ ਕੀ ਆ, ਬਣਦਾ ਕੀ ਆ। ਇਹਨੂੰ ਕਹਿੰਦੇ ਤੂੰ ਹੋਰ ਕਰਾ ਲਾ ਪਰਚੇ, ਇਹੋ ਜਿਹੇ ਪਰਚੇ ਬਥੇਰੇ ਚੱਲਦੇ ਨੇਗੇ, ਤੂੰ ਹੋਰ ਕਰਾ ਦੋ ਚਾਰ ਪਰਚੇ, ਫਿਰ ਤੁਹਾਨੂੰ ਦੱਸਾਂਗੇ ਕੀ ਹੁੰਦੇ ਨੇਗੇ ਪਰਚੇ, ਤੁਹਾਨੂੰ ਸਭ ਕੁਝ ਸਿਖਾਵਾਂਗੇ।
ਕੋਈ ਇਹਨਾਂ ਦਿਨਾਂ ਦੇ ਵਿੱਚ ਪ੍ਰੋਗਰਾਮ, ਇਹਨਾਂ ਦਿਨਾਂ 'ਚ ਪ੍ਰੋਗਰਾਮ ਉਲੀਕੋਗੇ ਤੁਸੀਂ ਆ ਕੇ ਬਾਹਰ ਕੀ ਹੋਏਗਾ?
ਮੈਂ 10 ਦਿਨ ਕੀ ਆ, ਮੈਂ 10 ਦਿਨਾਂ ਤੋਂ ਬਾਅਦ, ਇਹ ਤੋਂ ਪਹਿਲਾਂ ਮੈਂ ਦੇਖਦਾ ਵੀ ਕੀ ਬਣਦਾ। ਇਹ ਤੋਂ ਪਹਿਲਾਂ ਮੈਂ ਮੁੰਡਿਆਂ ਨਾਲ ਮੈਂ ਗੱਲਬਾਤ ਕਰੀ ਜਾਂਦਾ। ਮੇਰਾ ਇੱਥੇ ਆਇਆ ਤਾਂ ਮੈਂ ਇੱਥੇ ਲੋਕਾਂ ਨਾਲ ਗੱਲਬਾਤ ਕਰਨ ਸੀਗਾ ਆਪਣੀ, ਮੈਨੂੰ ਇਹ ਸੀਗਾ ਵੀ ਵਿਚਾਰ ਸਾਂਝੇ ਕਰਾਂਗੇ। ਦਿਮਾਗ ਇੱਥੇ ਤੁਹਾਨੂੰ ਪਤਾ ਥੋੜਾ ਰਿਲੈਕਸ ਜਿਹਾ ਕਰਨ ਆਇਆ ਸੀ, ਪਰ ਦਿਮਾਗ ਤਾਂ ਸਾਰਾ ਪੰਜਾਬ ਦੇ ਵਿੱਚ ਹੀ ਪਿਆ। ਮੈਂ ਮੁੰਡਿਆਂ ਨਾਲ ਗੱਲਾਂ ਬਾਤਾਂ ਕਰੀ ਜਾਂਦਾ, ਸਾਰਿਆਂ ਨਾਲ, ਜਥੇਬੰਦੀਆਂ ਨਾਲ ਗੱਲਾਂ ਬਾਤਾਂ ਕਰੀ ਜਾਂਦਾ। ਸਿੱਧੂਪੁਰ ਸਾਡੇ ਜਥੇਬੰਦੀ ਆ, ਉਹਦੇ ਨਾਲ ਗੱਲ ਹੋਈ ਆ। ਜਥੇਬੰਦੀ ਕਹਿੰਦੀ ਵੀ ਆਪਣਾ ਵੀ ਕਿਸ ਤਰ੍ਹਾਂ ਦਾ ਧਰਨਾ ਲਾਉਣਾ, ਮੇਰੀ ਉਹਦੇ ਨਾਲ ਗੱਲਬਾਤ ਹੋ ਰਹੀ ਆ ਸਾਰੀ।
ਠੀਕ ਹੈ।
ਤੇ ਹੋਰ ਕਿਸਾਨ ਜਥੇਬੰਦੀਆਂ ਨਾਲ ਗੱਲਾਂ ਹੋਈਆਂ ਨੇਗੀਆਂ। ਤੁਸੀਂ ਫਿਕਰ ਨਾ ਕਰੋ ਕਿਸੇ ਵੀ ਗੱਲ ਦਾ।
ਠੀਕ ਹੈ।
ਇਹਨਾਂ ਦਾ ਐਸਾ ਜਲੂਸ ਕੱਢਾਂਗੇ ਕਿ ਇਹ ਯਾਦ ਕਰਨਗੇ। ਹੁਣ ਚੰਡੀਗੜ੍ਹ ਦੇ ਵਿੱਚ ਹੀ ਵੱਡੇ ਪ੍ਰੋਟੈਸਟ ਕਰਨਾ ਹੈ, ਖਾਸ ਕਰਕੇ 34 35 ਸੈਕਟਰ ਦੇ ਵਿੱਚ।
ਬਿਲਕੁਲ। ਠੀਕ ਹੈ। ਬਿਲਕੁਲ।
ਮੇਰੀ ਅਪੀਲ ਆ, ਮੇਰੀ ਲੋਕਾਂ ਨੂੰ ਬੇਨਤੀ ਹੈ ਤੁਹਾਡੇ ਮਾਧਿਅਮ ਜਰੀਏ ਵੀ 34 ਤੇ 35 ਸੈਕਟਰ ਦੇ ਵਿੱਚ ਚੰਡੀਗੜ੍ਹ ਦੇ ਵਿੱਚੋਂ ਕੋਈ ਵੀ ਬੰਦਾ ਵੀਜ਼ਾ ਨਾ ਲਗਵਾਵੇ। ਸਿਰੇ ਦੇ ਠੱਗ ਨੇ, ਸਿਰੇ ਦੇ ਟੌਟ ਨੇਗੇ ਸਰਕਾਰਾਂ ਦੇ, ਤੇ ਵੱਡੀਆਂ ਵੱਡੀਆਂ ਗੱਡੀਆਂ, ਸਾਰੇ ਟੌਟ ਇਕੱਠੇ ਹੋਏ ਹੋਏ ਨੇਗੇ। ਉੱਤੋਂ ਕੋਈ ਵੀ ਵੀਜ਼ਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਤੋਂ ਵੀਜ਼ਾ ਨਾ ਲਵਾਵੇ, ਇਹਨਾਂ ਨੇ ਪੈਸੇ ਇਕੱਠੇ ਕਰਨੇ। ਮੇਰੀ ਇਹੀ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ, ਹਿਮਾਚਲ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹਨਾਂ ਠੱਗਾਂ ਤੋਂ ਬਚੋ ਜਿੰਨਾ ਬਚ ਸਕਦੇ ਹੋ।
ਠੀਕ ਹੈ, ਬਿਲਕੁਲ। ਤਾਂ ਭਾਨਾ ਸਿੱਧੂ ਸਾਡੇ ਨਾਲ ਆਨਲਾਈਨ ਜੁੜੇ ਹੋਏ ਸੀਗੇ, ਅਸੀਂ ਗੱਲਬਾਤ ਕੀਤੀ ਹੈ। ਤਾਂ ਜਿਸ ਤਰੀਕੇ ਦੇ ਨਾਲ ਇਹ ਸਾਰੀ ਘਟਨਾਕ੍ਰਮ ਹੋਇਆ, ਜਿਹਦੀ ਕੁੜੀ ਕਰਕੇ ਹੋਇਆ, ਉਹ ਕੁੜੀ ਵੀ ਥੋੜੇ ਟਾਈਮ ਤੱਕ ਇੱਥੇ ਮੋਹਾਲੀ, ਚੰਡੀਗੜ੍ਹ ਪਹੁੰਚ ਜਾਣਗੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਵੀ ਉਹਨਾਂ ਦੇ ਪੈਸੇ ਕਿਵੇਂ ਫਸੇ ਹੋਏ ਸੀਗੇ, ਕਿੱਥੇ ਜਾਣਾ ਸੀਗਾ। ਤੇ ਹੁਣ ਜਿਵੇਂ ਭਾਨਾ ਸਿੱਧੂ ਨੇ ਕਿਹਾ ਕਿ ਹੁਣ ਚੇਤਾਵਨੀ ਹੈ ਸਿੱਧੂ, ਉਹ ਐਸਐਚਓ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਕਿ ਵੀ ਪੈਸੇ ਲੈ ਕੇ ਕੰਮ ਕੀਤੇ ਨੇ ਤੁਸੀਂ, ਤੁਸੀਂ ਸਾਡੇ ਬੰਦੇ ਨੂੰ ਜਾਣ ਕੇ ਚੁੱਕਿਆ, ਜਾਣ ਕੇ ਜਿਹੜਾ ਜੇਲ੍ਹ ਦੇ ਵਿੱਚ ਭੇਜਿਆ ਗਿਆ, ਪਰ ਅਸੀਂ ਵਾਰਨਿੰਗ ਦਿੰਦੇ ਹਾਂ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ 34 ਤੇ 35 ਦੇ ਵਿੱਚ ਇੱਕ ਵੱਡਾ ਪ੍ਰੋਟੈਸਟ ਕਰਾਂਗੇ। ਅਸੀਂ ਦੱਸ ਦੇਵਾਂਗੇ ਇਹਨਾਂ ਠੱਗ ਏਜੰਟਾਂ ਨੂੰ ਜਿਨ੍ਹਾਂ ਨੇ ਸਾਡੇ ਨਾਲ ਧੱਕਾ ਕੀਤਾ। ਦੋਸਤੋ, ਜਿਵੇਂ ਤੁਹਾਨੂੰ ਅਸੀਂ ਸੁਣਾ ਰਹੇ ਸੀਗੇ ਕਿ ਮਹਿੰਗਾ ਸਿੱਧੂ ਨੂੰ ਜਿਹੜਾ ਬੁੜੈਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ 14 ਦਿਨਾਂ ਦੇ ਵਾਸਤੇ, ਤਾਂ ਅਸੀਂ ਉਸ ਕੁੜੀ ਦੇ ਕੋਲ ਖੜੇ ਹੋਏ ਹਾਂ ਜਿਹਦੇ ਪੈਸੇ ਅਸਲ ਦੇ ਵਿੱਚ ਫਸੇ ਹੋਏ ਸੀਗੇ। ਤਕਰੀਬਨ ਇਹ ਕੋਈ 5 ਮਹੀਨੇ, 4 ਮਹੀਨੇ ਦੇ ਨਹੀਂ, 3 ਸਾਲਾਂ ਤੋਂ ਪੈਸੇ ਫਸੇ ਹੋਏ ਸੀਗੇ ਉਸ ਇਮੀਗ੍ਰੇਸ਼ਨ ਵਾਲੇ ਕੋਲ। ਉਹ ਲਾਰੇ ਤੇ ਲਾਰੇ ਲਾ ਰਿਹਾ ਸੀਗਾ, ਪੈਸੇ ਦਿੱਤੇ ਨਹੀਂ ਜਾ ਰਹੇ ਸੀਗੇ। ਭਾਨਾ ਸਿੱਧੂ ਨੇ ਅੰਬ ਸਾਹਿਬ ਗੁਰਦੁਆਰੇ ਦੇ ਵਿੱਚ ਇਕੱਠ ਰੱਖਿਆ ਸੀਗਾ, ਉੱਥੇ ਵੀ ਇਹ ਭੈਣ ਪਹੁੰਚੇ, ਪਰ ਹੁਣ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਉਲਟਾ ਇਹਨਾਂ ਨੂੰ ਕੱਲ ਪਰੇਸ਼ਾਨ ਕੀਤਾ, ਥਾਣੇ 'ਚ ਵੀ ਪਰੇਸ਼ਾਨ ਕੀਤਾ ਤੇ ਸਾਡੇ ਨਾਲ ਨੇ। ਅੱਛਾ ਭੈਣੇ, ਕੀ ਗੱਲਬਾਤ ਹੋਈ ਸੀਗੀ ਮੈਨੂੰ ਦੱਸਿਓ ਸ਼ੁਰੂ ਤੋਂ। ਤੁਹਾਡੇ ਕਿੰਨੇ ਪੈਸੇ ਸੀਗੇ, ਕਿਹੜੀ ਇਮੀਗ੍ਰੇਸ਼ਨ ਕੋਲ ਤੁਹਾਡੇ ਪੈਸੇ ਫਸੇ ਹੋਏ ਸੀਗੇ ਤੇ ਤੁਸੀਂ ਕਾਹਦਾ ਵੀਜ਼ਾ ਜਿਹੜਾ ਲੈ ਰਹੇ ਸੀਗੇ?
ਮੈਂ ਆਪਣਾ ਸਟੱਡੀ ਵੀਜ਼ਾ ਲਗਵਾਇਆ ਸੀ ਆਸਟ੍ਰੇਲੀਆ ਦਾ 2023 ਵਿੱਚ, ਜਿਨ੍ਹਾਂ ਦਾ ਇਹਨਾਂ ਨੇ 15 ਲੱਖ ਪੈਕੇਜ ਬਣਾ ਕੇ ਦਿੱਤਾ ਸੀ ਮੈਨੂੰ। ਤੇ ਫਿਰ ਇਹਨਾਂ ਨੇ ਮੈਨੂੰ ਮੇਰਾ ਆਫਰ ਲੈਟਰ ਸੀ ਜੋ ਜਾਲੀ ਬਣਾ ਕੇ ਦਿੱਤਾ, ਮੈਂ ਕਾਲਜ 'ਚ ਭੇਜੀ ਸੀ ਮੇਲ, ਉਹ ਜਾਲੀ ਸੀਗਾ। ਇਹ ਮੈਨੂੰ ਇੱਦਾਂ ਕਹਿੰਦੇ ਰਹਿੰਦੇ ਸੀ ਕਿ ਤੁਹਾਡਾ ਵੀਜ਼ਾ ਆਊਗਾ ਆਊਗਾ, ਬਟ 2024 'ਚ ਆ ਕੇ ਕਹਿੰਦੇ ਸੀ ਤੁਸੀਂ ਆਪਣੀ ਫਾਈਲ ਵਾਪਸ ਕਰਵਾ ਲਓ। ਤੇ ਫਿਰ ਮੈਨੂੰ ਕਹਿੰਦੇ ਤੁਹਾਡੀ ਫੀਸ ਹੁਣ ਆ ਗਈ, ਹੁਣ ਆ ਗਈ। ਅਸੀਂ ਇਹਨਾਂ ਦੇ ਘਰ ਵੀ ਜਾਂਦੇ ਰਹੇ ਬਹੁਤ ਵਾਰ, ਮੇਰੇ ਫਾਦਰ ਸਾਹਿਬ ਪੰਚਾਇਤ ਲੈ ਕੇ ਗਏ ਨੇ, ਤਾਂ ਇਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ, ਜਦਕਿ ਸਾਨੂੰ ਇਹ ਕਹਿੰਦੇ ਸੀ ਕਿ ਤੁਸੀਂ ਥਾਣੇ ਜਾਵੋ, ਉੱਥੇ ਰਿਪੋਰਟ ਦੇਵੋ, ਸਾਡੇ ਘਰ ਕੀ ਕਰਨ ਆਉਂਦੇ ਹੋਗੇ। ਤੇ ਆਖਰੀ 'ਚੋਂ ਜਦੋਂ ਅਸੀਂ ਭਾਨਾ ਸਿੱਧੂ ਜੀ ਦੇ ਵੀਰ ਦੀਆਂ ਫੋਟੋਆਂ ਵੀਡੀਓਜ਼ ਦੇਖਦੇ ਹੁੰਦੇ ਸੀਗੇ, ਤਾਂ ਫਿਰ ਮੈਂ ਅੰਬ ਸਾਹਿਬ ਆਈ ਸੀ ਇਹਨਾਂ ਕੋਲ। ਇਹਨਾਂ ਨੇ ਅਸੀਂ ਕਿਹਾ ਸੀ ਕਿ ਅਸੀਂ ਪੈਸੇ ਦਵਾ ਦੇਵਾਂਗੇ। ਤੇ ਮੈਂ ਜਿੱਦਣ ਇਹਨਾਂ ਨੂੰ ਪਤਾ ਲੱਗਿਆ ਮੇਰੀ ਵੀਡੀਓ ਇੱਥੇ ਬਣੀ, ਕਿ ਇਹਨਾਂ ਨੇ ਮੈਨੂੰ ਫੋਨ ਆਉਣੇ ਸ਼ੁਰੂ ਹੋ ਗਏ ਕਿ ਸਾਡੇ ਨਾਲ ਕੰਪਰੋਮਾਈਜ਼ ਕਰ ਲਓ ਤੁਸੀਂ, ਅਸੀਂ ਪੈਸੇ ਦਿੰਦੇ ਹਾਂ। ਫਿਰ ਮੈਂ ਇਹਨਾਂ ਨੂੰ ਕਹਿ ਤਾ ਸੀ ਕਿ ਮੈਂ ਪੈਸੇ ਇੱਦਾਂ ਨਹੀਂ ਲੈਣੇ ਹੈਗੇ ਕਿ ਵੀ ਅਸੀਂ ਕੋਈ ਵਿਕਾਊ ਥੋੜ੍ਹੀ ਆ ਵੀ ਤੁਹਾਡੇ ਤੋਂ ਇੱਦਾਂ ਪੈਸੇ ਲੈਣ, ਮੈਂ ਉਹਨਾਂ ਦੇ ਥਰੂ ਪੈਸੇ ਲਊਂਗੀ ਸਾਰੇ। ਫਿਰ ਇਹਨਾਂ ਨੇ ਮੈਨੂੰ ਬੁਲਾਇਆ ਸੀਗਾ, ਦਿਨ ਦਿੱਤਾ ਸੀਗਾ ਕਿ ਤੁਸੀਂ ਉੱਥੇ ਆਇਓ ਰੈੱਡ ਕੰਗਾਰੂ immigration 'ਚ। ਤੇ ਉੱਥੇ ਮੈਂ ਬੁਲਾਇਆ ਸੀਗਾ ਵੀਰੇ ਨੂੰ ਕਿ ਵੀਰੇ ਤੁਸੀਂ ਆ ਜਾਓ। ਉਹਨਾਂ ਨੂੰ
ਮਹਿੰਗਾ ਸਿੱਧੂ ਨੂੰ ਜਿਹਦੀ ਗ੍ਰਿਫਤਾਰੀ ਹੋਈ, ਜਿਹਨੂੰ ਜੇਲ੍ਹ ਭੇਜਿਆ,
ਉਹਨਾਂ ਨੂੰ ਮੈਂ ਬੁਲਾਇਆ ਸੀਗਾ ਕਿ ਤੁਸੀਂ ਆ ਜਾਓ। ਉਹ ਮੇਰੇ ਕਰਕੇ ਆਏ ਸੀਗੇ, ਉਹਨਾਂ ਨੂੰ ਮੈਂ ਹੀ ਕਿਹਾ ਸੀਗਾ ਵੀ ਤੁਸੀਂ ਆਵੋ। ਤੇ ਮੇਰੇ ਨਾਲ ਅੰਦਰ ਜਾਂਦੇ ਨੇ ਉਹ, ਉਹਨਾਂ ਨੇ ਕਿਹਾ ਕਿ ਸਾਹਮਣੇ ਭੈਣਾਂ ਖੜੀਆਂ ਨੇ ਕਿ ਤੁਸੀਂ ਫੋਨ ਥੱਲੇ ਕਰ ਲਓ। ਕੋਈ ਮੇਰੇ ਉੱਥੇ ਹੀ ਸੀਗੀ, ਉਹਨਾਂ ਦੇ ਨਾਲ ਸੀ, ਮੇਰੇ ਮਦਰ ਨਾਲ ਸੀਗੇ, ਦੋ ਲੇਡੀਜ਼ ਹੋਰ ਸੀਗੀਆਂ, ਕੋਈ ਐਜ਼ ਦਾ ਕੁਛ ਹੋਇਆ ਨਹੀਂ। ਜਦ ਕਿ ਉਹਨਾਂ ਦੇ ਬਾਊਂਸਰ ਪਹਿਲਾਂ ਆ ਕੇ ਹੱਥੋਂ ਪਾਈ ਕਰਦੇ ਨੇ, ਆਪਣਾ ਪਿਸਟਲ ਵਗੈਰਾ ਕੱਢਦੇ ਨੇ, ਉਹਨਾਂ ਦੇ ਉੱਪਰ ਤਾਣਦੇ ਨੇ, ਤੇ ਉਹਨਾਂ ਨੇ ਕੁਛ ਨਹੀਂ ਕਿਹਾ, ਸਿਰਫ ਐਂ ਕਿਹਾ ਕਿ ਅਸੀਂ ਗੱਲ ਕਰਨ ਆਏ ਹਾਂ ਕਿ ਸਾਡੇ ਪੈਸੇ ਵਾਪਸ ਕਰ ਦਿਓ। ਇਹੀ ਗੱਲ ਹੋਈ ਹੈਗੀ ਤੇ ਹੋਰ ਕੁਛ ਨਹੀਂ ਹੋਇਆ ਇਸ ਤੋਂ ਬਿਨਾਂ। ਕੋਈ ਫਾਲਤੂ ਦੀਆਂ ਨੇ ਕਿ ਕੁੜੀਆਂ ਨਾਲ ਇੱਦਾਂ ਕੀਤਾ ਇੱਦਾਂ, ਕਿ ਉਹ ਕਿਹਾ ਸੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ, ਕਿ ਕੈਮਰਾ ਥੱਲੇ ਕਰ ਲਓ ਆਪਣਾ, ਇੱਦਾਂ ਗੱਲ ਹੋਈ ਸੀ ਸਾਰੀ। ਹਾਂਜੀ।
ਅੱਛਾ, ਤੁਹਾਡੀ ਹਰਾਸਮੈਂਟ 3 ਸਾਲਾਂ ਤੋਂ ਉੱਥੇ ਹੋ ਰਹੀ ਸੀਗੀ immigration ਵਾਲਿਆਂ ਕੋਲ, ਫਿਰ ਤੁਹਾਡੀ ਥਾਣੇ ਰਾਤੀ ਹਰਾਸਮੈਂਟ ਹੋਈ, ਇਹ ਕਾਰਨ ਕੀ ਹੈ? ਰਾਤੀ ਲੜਾਈ ਜਿਹੜੀ ਹੋਈ immigration, ਉਸ ਤੋਂ ਬਾਅਦ ਥਾਣੇ ਪਹੁੰਚ ਗਈ, ਇਹ ਸਾਰਾ ਕਾਰਨ ਕੀ ਸੀ?
ਮੈਨੂੰ ਕੱਲ੍ਹ SHO ਸਾਹਿਬ ਕਹਿੰਦੇ ਨੇ ਕਿ ਤੁਸੀਂ 11 ਨੂੰ ਨਾ ਆਇਓ, ਕਿ ਅੱਜ ਤੁਹਾਡਾ ਸਾਰਾ ਬਿਆਨ ਲੈ ਲਾਂਗੇ ਅਸੀਂ। ਜਿਹੜੇ ਦੋ ਮੇਰੇ immigration ਵਾਲੇ ਸੀ, ਰੈੱਡ ਕੰਗਾਰੂ immigration ਦੇ ਗੁਰਪ੍ਰੀਤ ਸਿੰਘ ਤੇ ਦੂਜਾ ਪੰਨੂ, ਉਹਨਾਂ ਨੂੰ ਸਾਰੇ ਬਿਆਨ ਲੈ ਲਿੱਤੇ ਗਏ। ਮੈਂ 2 ਵਜੇ ਦੀ ਬੈਠੀ ਹੋਈ, 12 ਸਾਹਿਬ ਸੁਣਦੇ ਨੇ ਉਰੇ ਗੁਰਦੁਆਰਾ ਸਾਹਿਬ ਖੜ੍ਹੇ ਹਾਂ, 10 ਵਜੇ ਅਸੀਂ, ਮੈਂ ਮੇਰੇ ਮਦਰ ਉੱਥੇ ਹੀ ਸੀਗੇ। ਇਹਨਾਂ ਨੇ ਸਾਡੇ ਕੋਈ ਬਿਆਨ ਨਹੀਂ ਲਏ ਹੈਗੇ, ਉਹਨਾਂ ਦੇ ਬਿਆਨ ਪਹਿਲਾਂ ਲਏ ਨੇ। ਮੇਰੇ ਚਾਚੂ ਜੀ ਨੇ ਉਹਨੂੰ ਅੰਦਰ ਹੀ ਸੀਗੇ, ਉਹ ਵੀ ਨਾਲ ਹੀ ਸੀ, ਉਹਨਾਂ ਨੂੰ 1 ਵਜੇ ਛੱਡਿਆ, ਰਾਤ ਦੇ 1 ਵਜੇ ਛੱਡਿਆ ਗਾ। ਇਹ ਸਾਰੀ ਹਰਾਸਮੈਂਟ ਸਾਨੂੰ ਨਾ ਉੱਥੇ ਹੋਈ ਆ ਰਾਤ। ਕਿਹੜੇ ਲਾਅ 'ਚ, ਕਿਹੜੇ ਐਕਟ 'ਚ ਲਿਖਿਆ ਜਿੱਥੇ ਸਾਡਾ ਕਸੂਰ ਹੀ ਨਹੀਂ ਕਿ ਅਸੀਂ ਸਾਰੀ ਸਾਰੀ ਰਾਤ ਉੱਥੇ ਬੈਠੇ ਰਹੀਏ।
ਤੁਹਾਨੂੰ ਵੀ ਸਾਰੀ ਰਾਤ ਉੱਥੇ, ਤੁਹਾਡੀ ਮਾਤਾ ਨੂੰ
ਤੱਕ ਬੈਠੇ ਰਹੇ ਹਾਂ ਅਸੀਂ 10 ਵਜੇ ਤੱਕ, ਕੋਈ ਝੂਠ ਨਹੀਂ ਹੈਗਾ। 10:30 ਵਜੇ ਉੱਥੇ ਅਸੀਂ ਤੁਰੇ ਹਾਂ। ਮੇਰੇ ਚਾਚੂ ਜੀ ਨੂੰ 1 ਵਜੇ ਛੱਡਿਆ ਉਹਨਾਂ ਨੇ, ਫਿਰ ਅਸੀਂ 1 ਵਜੇ ਉੱਥੋਂ ਤੁਰਿਆਂਗੇ ਉਰੋਂ ਚੰਡੀਗੜ੍ਹ ਤੋਂ।
ਕਿਉਂ, ਕਾਰਨ ਕੀ? ਤੁਸੀਂ ਤਾਂ ਆਪਣੇ ਪੈਸੇ ਲੈਣ ਆਏ ਸੀਗੇ, ਹਾਲਾਂਕਿ ਉਹਨਾਂ ਨੇ ਤੁਹਾਨੂੰ ਬੁਲਾਇਆ ਸੀਗਾ ਕਿ ਵੀ ਆਓ ਕੰਪਰੋਮਾਈਜ਼ ਕਰ ਲਓ।
ਹਾਂਜੀ, ਮੈਨੂੰ SHO ਸਾਹਿਬ ਨੇ ਤਾਂ ਕਿਹਾ ਸੀ ਚੱਲ, ਜਿਹੜੇ ਅੱਗੇ ਹੁੰਦੇ ਨੇ ਲੀਡਰ ਉਹਨਾਂ ਨੇ ਬਿਠਾ ਲਿਆ ਸੀਗਾ, ਕਹਿੰਦੇ ਤੁਸੀਂ ਉਹਨੂੰ ਭਜਾਤਾ, ਇਹਨੂੰ ਭਜਾਤਾ, ਤੁਸੀਂ ਉਰੀ ਖੜੋ, ਉਰੀ ਤੁਹਾਨੇ ਬੈਠਣਾ, ਤੁਸੀਂ ਨਾਲ ਮਿਲੇ ਵੇ ਹੋਗੇ। ਇਹਨਾਂ ਨੇ ਸਾਨੂੰ ਜਾਣ ਨਹੀਂ ਦਿੱਤਾ ਹੈਗਾ। 10 ਵਜੇ ਤੱਕ ਅਸੀਂ ਉੱਥੇ ਹੀ ਸੀਗੇ।
ਕਿਹੜਾ ਲਾਅ, ਕਿਹੜਾ ਐਕਟ ਬਣਦਾ ਕਿ ਲੇਡੀਜ਼ ਨੂੰ ਬਿਨਾਂ ਗੱਲ ਤੋਂ ਇੰਨਾ ਟਾਈਮ ਇਹ ਥਾਣੇ 'ਚ ਰੱਖ ਸਕਦੇ ਨੇ? ਉਹ ਮੈਨੂੰ ਦੱਸੋ ਤੁਸੀਂ।
ਅੱਛਾ, ਤੁਹਾਨੂੰ ਤੁਹਾਡੀ ਮਾਤਾ ਨੂੰ ਵੀ ਫੋਨ ਦੇ ਉੱਤੇ ਇਹ ਕਿਹਾ ਕਿ ਵੀ ਜੇ ਤੁਸੀਂ ਆਓਗੇ, ਇਸ ਇਕੱਠ ਦਾ ਜਿਹੜਾ ਰੱਖਿਆ ਹੋਇਆ ਸੀਗਾ, ਉਸ ਤੋਂ ਬਾਅਦ ਤੁਸੀਂ ਆਓਗੇ ਵੀ ਤੁਹਾਨੂੰ ਸੁੱਕੇ ਨਹੀਂ ਜਾਣ ਦੇਵਾਂਗੇ ਜਿਸ ਤਰੀਕੇ ਨਾਲ। ਇਹ ਸ਼ਬਦ ਕਿਹਦੇ ਸੀਗੇ, ਕਿਹਨੇ ਕਹੇ ਤੁਹਾਨੂੰ?
ਗੁਰਪ੍ਰੀਤ ਸਿੰਘ ਜੀ ਨੇ ਕਹੇ ਸੀਗੇ ਕਿ ਅਗਰ ਤੁਸੀਂ ਆਓਗੇ ਤਾਂ ਸੁੱਕੇ ਅਸੀਂ ਤੁਹਾਨੂੰ ਵੀ ਨਹੀਂ ਜਾਣ ਦੇਣੇ। ਇਹਨਾਂ ਨੂੰ ਉਹਨਾਂ ਦਾ ਦਿਖ ਰਿਹਾ ਗਾ ਕਿ ਉਹ ਬੋਲ ਰਹੇ ਸੀਗੇ ਮੈਂ ਤੁਹਾਡਾ ਜਲੂਸ ਕੱਢੂੰਗਾ, ਇਹ ਉਹਨਾਂ ਨੂੰ ਵੀ ਤਾਂ ਵੇਖਣ ਨਾ, ਦੋਨਾਂ ਚੀਜ਼ਾਂ ਨੂੰ ਬਰਾਬਰ ਕਰਕੇ ਚੱਲਦੇ। ਕੱਲ ਸਾਡੀ ਕੋਈ ਸੁਣਵਾਈ ਨਹੀਂ ਹੋਈ, ਸਿਰਫ ਉਹਨਾਂ ਏਜੰਟਾਂ ਦੀ ਹੀ ਸੁਣਵਾਈ ਹੋਈ ਆ। ਮੈਂ ਸਾਫ਼ ਕਹਿਨੀ ਆ ਕਿ ਦੋਨੇ ਹੱਥ ਹੀ ਕਹਿਨੀ ਆ ਕਿ ਉਹ ਵੀਰਾ ਮੇਰੇ ਕਰਕੇ ਹੀ ਆਇਆ ਸੀ, ਮੇਰੇ ਲਈ ਹੀ ਆਇਆ ਸੀਗਾ। ਜੋ ਵੀ ਹੋਇਆ ਮੇਰੇ ਕਰਕੇ ਹੀ ਹੋਇਆ ਇੱਕ ਤਰ੍ਹਾਂ ਦਾ। ਉਹ ਲੋਕਾਂ ਕਰਕੇ ਹੀ ਭੱਜਿਆ ਫਿਰਦਾ ਸੀਗਾ। ਫਿਰ ਸਾਰੇ ਇਮੀਗ੍ਰੇਸ਼ਨ ਉੱਥੇ ਇਕੱਠੇ ਹੋ ਕੇ ਆ ਗਏ, ਉਹਨੇ ਦੇਤੀ ਰਪਟ, ਇਹਨੇ ਦਿੱਤੀ ਰਪਟ। ਸਾਡੀ ਵੀ ਸੁਣਦੇ ਜੋ ਅਸੀਂ ਆਏ ਸੀ। ਲੱਖਾਂ ਲੋਕਾਂ ਦਾ ਪੈਸਾ ਨਹੀਂ ਦਵਾਇਆ ਹੋਇਆ ਨਜ਼ਰ ਆ ਰਿਹਾ ਉਹਨਾਂ ਨੂੰ, ਲੱਖਾਂ ਲੋਕਾਂ ਦੀ ਕੰਪਲੇਂਟਸ ਨਜ਼ਰ ਆ ਰਹੀਆਂ ਸਿਰਫ ਵੀ ਉਹਨੇ ਰਿਪੋਰਟ ਦਿੱਤੀ ਆ, ਉਹਨੇ ਰਿਪੋਰਟ ਦਿੱਤੀ ਆ, ਧੱਕਾਸ਼ਾਹੀ ਕੀਤੀ ਆ। ਅਗਰ ਇਹ ਆਪ ਖੁਦ ਧੱਕਾਸ਼ਾਹੀ ਨਾ ਕਰਨੇ, ਕਰਨੇ ਨਾ ਧੱਕਾਸ਼ਾਹੀ। ਮੈਂ ਕਹਿੰਦੀ ਆ ਪੁਲਿਸ ਹੀ ਸਾਡੀ ਗੱਲ ਸੁਣ ਲਿਆ ਕਰੇ ਅਗਰ, ਸਾਨੂੰ ਕੀ ਲੋੜ ਪਿਆ ਕਰੇ ਫਿਰ ਜਾਣ ਦੀ। ਅਗਰ ਜਿਹੜੇ ਲੋਕ ਭਲਾਈ ਦੇ ਕੰਮ ਕਰਦੇ ਨੇ, ਲੋਕਾਂ ਦੇ ਪੈਸੇ ਦਵਾਉਂਦੇ ਨੇ, ਇਹ ਕਿਹੜਾ ਸਾਨੂੰ ਇਦਾਂ ਕਹਿੰਦੇ ਨੇ ਕਿ ਸਾਨੂੰ ਲੱਖ ਦੇ ਦਿਓ, 50,000 ਦੇ ਦਿਓ, ਅਸੀਂ ਤੁਹਾਡੇ ਤਾਂ ਪੈਸੇ ਦਵਾਵਾਂਗੇ। ਉਹ ਵੀਰੇ ਨੂੰ ਪਤਾ ਵੀ ਨਹੀਂ ਸੀ। ਮੈਂ ਉਹਨਾਂ ਨੂੰ ਨਾ ਉਰੇ ਆਈ ਜਦੋਂ, ਮੈਂ ਕਿਹਾ ਵੀਰੇ ਮੈਂ ਉਰੇ ਆਈ ਹੋਈ ਹਾਂ, ਤੁਸੀਂ ਆ ਜਾਓ। ਮੈਂ ਉਹਨੂੰ ਕੋਈ ਪਹਿਲਾਂ ਨਹੀਂ ਦੱਸਿਆ, ਮੈਂ ਖੁਦ ਬੁਲਾਇਆ ਸੀ ਉਹਨਾਂ ਨੂੰ ਫੋਨ ਕਰਕੇ ਵੀ ਤੁਸੀਂ ਆ ਜਾਓ, ਮੇਰੇ ਨਾਲ ਚੱਲੋ। ਮੈਂ ਕੱਲ ਇਹੀ ਸੇਮ ਵਰਡਿੰਗ SHO ਅੱਗੇ ਕਹੀ ਹੈ ਕਿ ਇਹ ਮੇਰੇ ਕਰਕੇ ਆਏ ਸੀ, ਮੈਂ ਹੀ ਬੁਲਾਏ ਸੀ ਇਹ। ਅਦ ਕਿ ਉਹਨਾਂ ਨੇ ਮੈਨੂੰ ਪਹਿਲਾਂ ਭੇਜਿਆ ਸੀ, ਕਹਿੰਦੇ ਰਾਜੀ ਤੂੰ ਪਹਿਲਾਂ ਨਾ SHO ਨੂੰ ਉਰੇ ਥਾਣੇ 'ਚ ਰਪਟ ਦੇ, ਪਹਿਲਾਂ ਕਾਨੂੰਨੀ ਕਾਰਵਾਈ ਕਰੀਏ, ਫਿਰ ਮੈਂ ਆਉਂਗਾ।
ਪਹਿਲਾਂ ਤੁਸੀਂ ਕਦੇ ਰਪਟ ਨਹੀਂ ਲਿਖਾਈ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਾਭਾ ਅਸੀਂ ਇੱਕ ਵਾਰੀ ਕਿਹਾ ਸ਼ਿਕਾਇਤ ਦਿੱਤੀ, ਹੋਰ ਕਈ ਥਾਵਾਂ ਦੇ ਉੱਤੇ
ਨਾਭੇ ਤੇ ਪਟਿਆਲੇ ਦਿੱਤੀ ਸੀ, ਉਹਦਾ ਕੋਈ ਰਿਸਪੌਂਸ ਨਹੀਂ ਆਇਆ ਹੈਗਾ, ਕੋਈ ਰਿਸਪੌਂਸ ਨਹੀਂ।
ਇੱਥੇ ਵੀ ਲਿਖਾਈ?
ਮੈਂ 1 ਤਰੀਕ ਨੂੰ ਲਿਖਾਈ ਸੀ, ਹਾਂਜੀ, ਤੇ ਇਹਨਾਂ ਨੇ 11 ਨੂੰ ਸੱਦਿਆ ਸੀ ਸਾਨੂੰ।
ਕੀ ਰਿਸਪੌਂਸਿਬਿਲਟੀ ਸੀਗੀ ਉਹਨਾਂ ਦੀ? ਕੋਈ ਉਹਨਾਂ ਨੇ ਰਿਸਪੌਂਸ ਦਿੱਤਾ ਕਿ ਵੀ ਜੇ ਤੁਸੀਂ ਕੰਪਲੇਂਟ ਕੀਤੀ ਹੈ, ਕੋਈ ਇਹਦੇ ਵਿੱਚ 15 ਲੱਖ ਰੁਪਈਆ ਦੇਣੇ ਆ, ਵੀ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ ਜਲਦ ਤੋਂ ਜਲਦ?
ਜਦ ਕਿ ਮੈਨੂੰ ਇੱਕ ਪੁਲਿਸ ਵਾਲੇ ਨੇ ਕਿਹਾ ਸੀਗਾ ਉਰੀ 34 ਚ, ਕਹਿੰਦੇ ਤੁਹਾਡੇ 7 7.5 ਜਿਹੜਾ ਬਣਦਾ ਆਨਲਾਈਨ ਉਹ ਮਿਲ ਜੂਗਾ, ਦੂਜੇ ਮਿਲਣੇ ਨਹੀਂ ਹੈਗੇ।
ਇਹ ਪੁਲਿਸ ਵਾਲਾ ਕਹਿੰਦਾ ਤੁਹਾਨੂੰ?
ਹਾਂਜੀ, ਮੈਨੂੰ ਪੁਲਿਸ ਵਾਲੇ ਨੇ ਕਿਹਾ। ਮੈਂ ਕਹਿੰਦੀ ਆ ਦੂਜੇ ਅਸੀਂ ਸਾਫ਼ ਗੁਰਦੁਆਰਾ ਸਾਹਿਬ ਆ ਕੇ ਸਹੁੰ ਚੱਕ ਜਾਵੇ ਉਹ ਬੰਦਾ ਕਿ 15 ਲੱਖ ਚੋਂ 7.5 ਤੋਂ ਮੰਨਦਾ ਕੈਸ਼ ਦਿੱਤਾ ਨਹੀਂ ਇਹ ਕੁੜੀ ਨੇ, ਮੈਂ ਸਾਫ਼ ਕਹਿ ਦੂੰਗੀ ਮੈंने 1 ਰੁਪਿਆ ਨਹੀਂ ਲੈਣਾ ਵੀ ਇਹਨੇ ਦਿੱਤੇ ਨਹੀਂ ਹੈਗੇ। ਮੈਂ ਸਾਫ਼ ਕਹਿ ਦੂੰਗੀ ਵੀ ਹਾਂ ਠੀਕ ਆ ਵੀ ਮੈਂ ਦਿੱਤੇ ਨਹੀਂ। ਉਹ ਸਹੁੰ ਖਾ ਜਾਵੇ ਗੁਰਦੁਆਰੇ ਆ ਕੇ ਵੀ ਹਾਂ ਇਹਨੇ ਕੈਸ਼ ਦਿੱਤਾ ਹੀ ਨਹੀਂ। 3.5 ਲੱਖ ਉਹਨੇ ਮੇਰੇ ਤੋਂ ਫੰਡ ਸ਼ੋਅ ਕਰਾਈ ਕਰਾਈ ਦਾ ਲੈ ਲਿਆ ਸੀ, ਬੜੌਦਾ ਬੈਂਕ ਆ 34 ਸੈਕਟਰ 'ਚ, ਉੱਥੇ ਦਿੱਤੇ ਸੀ ਮੈंने ਕੈਸ਼ ਜਿਹੜਾ ਦਿੱਤਾ ਗਾ।
ਮਤਲਬ ਤੁਸੀਂ ਪੁਲਿਸ ਵਾਲਿਆਂ ਨੂੰ ਪੁੱਛਣਾ ਸੀਗਾ, ਤੁਸੀਂ ਇਮੀਗ੍ਰੇਸ਼ਨ ਦੇ ਕੋਲ ਜੌਬ ਕਰਦੇ ਹੋ, ਤੁਹਾਨੂੰ ਇੰਨਾ ਹਿਸਾਬ ਕਿਤਾਬ ਪਤਾ ਕਿ 7.5 ਲੱਖ ਦੇਣਾ ਹੈ ਤੇ ਬਾਕੀ ਨਹੀਂ ਦੇਣੇ।
ਹਾਂ, ਬਾਕੀ ਕਹਿੰਦੇ ਮਿਲਣਾ ਹੀ ਨਹੀਂ ਹੈਗਾ, ਕਹਿੰਦੇ ਕੋਈ ਫਾਇਦਾ ਹੀ ਨਹੀਂ ਹੈਗਾ ਬਾਕੀਆਂ ਦਾ। ਹਾਂਜੀ।
ਬਿਲਕੁਲ। ਅੱਛਾ, ਹੁਣ ਤੁਸੀਂ ਜਿਸ ਤਰੀਕੇ ਨਾਲ ਇਹ ਚੀਜ਼ਾਂ ਹੋਈਆਂ ਨੇ, ਫਿਰ ਤੁਸੀਂ ਆਪਣੇ, ਕਿਉਂਕਿ ਤੁਹਾਡੇ ਕਰਕੇ Mahnga Sidhu ਗਿਆ ਅੰਦਰ, ਤੁਸੀਂ ਆਪਣੇ ਸਟੈਂਡ ਤੇ ਕਾਇਮ ਰਹੋਗੇ, ਇਹਨਾਂ ਦੇ ਨਾਲ ਖੜੇ ਹੋਏ ਹੋ?
ਮੈਂ ਇਹਨਾਂ ਦੇ ਨਾਲ ਹਾਂ ਜੀ, ਜਦੋਂ ਮਰਜ਼ੀ ਇਹ ਮੈਨੂੰ ਕਹਿਣ। ਮੈਂ ਕੋਈ ਵਿਕਾਊ ਨਹੀਂ ਹੈਗੀ, ਚਾਹੇ ਮੈਨੂੰ ਕੋਈ 20 ਲੱਖ ਕਹੇ, ਚਾਹੇ 30 ਲੱਖ ਕਹੇ, ਮੈਂ 1 ਰੁਪਿਆ, ਮੈਂ ਕਹਿੰਦੀ ਚਾਹੇ ਮੇਰੇ ਪੈਸੇ ਵੀ ਨਾ ਮਿਲਣ, ਸਿਰਫ ਮੈਂ ਉਹਨਾਂ ਦੇ ਨਾਲ ਹਾਂ। ਉਹ ਮੇਰੇ ਨਾਲ ਖੜੇ ਸੀਗੇ, ਮੇਰੇ ਕਰਕੇ ਉਹਨਾਂ ਦੇ ਨਾਲ ਸਾਰਾ ਕੁਝ ਹੋਇਆਗਾ। ਮੇਰੇ ਮਦਰ ਬਹੁਤ ਅਪਸੈਟ ਨੇ ਥੋੜਾ, ਕੱਲ ਦੇ ਹੀ ਬਹੁਤ ਜ਼ਿਆਦਾ ਉਹਨਾਂ ਨੂੰ ਹੋਇਆਗਾ। ਮੇਰੇ ਫਾਦਰ ਸਾਹਿਬ ਬਾਹਰ ਗਏ ਹੋਏ ਨੇ, ਤਾਂ ਕਰਕੇ ਪਲੀਜ਼ ਥੋੜਾ ਉਹਨਾਂ ਨਾਲ ਇਦਾਂ ਨਾ ਹੋਵੇ।
ਜਿਹੜਾ ਹੋਣਾ ਚਾਹੀਦਾ, ਮੈਂ ਕਹਿੰਦੀ ਇਕੁਅਲ ਰੱਖਣ ਨਾ, ਪੈਡਿਸਟਲ ਰੱਖਣ ਦੋਨਾਂ ਚੀਜ਼ਾਂ ਨੂੰ। ਉਹ ਤਾਂ ਕੱਲ ਉਹਨਾਂ ਦੇ ਸਾਰਾ ਕੁਝ ਦਰਖਾਸਤ, ਸਾਰਾ ਕੁਝ ਉਹਨਾਂ ਦੇ ਬਿਆਨ ਲਏ ਗਏ। ਮੈਨੂੰ SHO ਸਾਹਿਬ ਕਹਿ ਰਹੇ ਨੇ ਕਿ ਤੁਸੀਂ 11 ਨੂੰ ਕਿੱਥੋਂ ਆਏਂਗੇ ਨਾਭੇ ਤੋਂ, ਤੁਹਾਡੇ ਅੱਜ ਹੀ ਲੈ ਲੈਂਦੇ ਆਂਗੇ। 2 ਵਜੇ ਦੀ ਮੈਂ ਬੈਠੀ ਹੋਈ, ਰਾਤ ਦੇ 10 ਵੱਜ ਗਏ ਮੈਨੂੰ, ਇਹਨਾਂ ਨੇ ਮੇਰਾ ਇੱਕ ਬਿਆਨ ਨਹੀਂ ਲਿਆ। ਉੱਤੋਂ ਦੀ ਕੋਈ ਚੱਲ ਗਿਆ, ਮੈਨੂੰ ਕਹਿੰਦੇ ਤੁਸੀਂ ਵੀ ਨਾਲੇ ਬੈਠੋ, ਤੁਹਾਨੇ ਭਜਾਇਆ ਉਹਨੂੰ ਵੀ। ਮੇਰੇ ਚਾਚਾ ਜੀ ਦੀ ਕੀ ਗਲਤੀ ਸੀ? ਉਹ ਵੀ ਨਾਲੇ ਫਸੇ ਹੋਏ ਸੀ। 1 ਵਜੇ ਉਹਨਾਂ ਨੂੰ ਛੱਡਿਆ, 2 ਵਜੇ ਅਸੀਂ ਰਾਤ ਦੇ ਘਰੇ ਆਇਆਂਗੇ। ਸਾਰੀ ਰਾਤ ਮੈਂ ਉਰੀ ਸੀਗੀ। ਅੱਜ ਮੈਨੂੰ ਕਹਿ ਰਹੇ ਸੀ ਨਾ ਕੁੜੀ ਭੱਜ ਗਈ, ਕੁੜੀ ਦਿਖ ਨਹੀਂ ਰਹੀ। ਅੱਜ ਮੇਰਾ ਪੇਪਰ ਸੀਗਾ ਜੀ, ਮੈਂ ਪੇਪਰ ਦੇ ਕੇ ਹੁਣ ਉਰੇ ਆਈ ਹਾਂ। ਜੇ ਭੱਜਣਾ ਹੁੰਦਾ ਨਾ, ਮੈਂ ਕੱਲ 2 ਵਜੇ ਭੱਜ ਜਾਂਦੀ, ਮੈਂ ਟਾਈਮ ਖੜਦੀ ਹੋਣਾ। ਫੇਰ ਅੱਜ ਮੈਂ ਉਰੇ ਆਈ ਹਾਂ, ਇਕੱਲੀ ਆਈ ਹਾਂ, ਇਹ ਦੇਖ ਲਓ ਤੁਸੀਂ। ਜਦ ਕੋਈ ਮੇਰੇ ਨਾਲ ਖੜਾ, ਮੈਨੂੰ ਬਿਨਾਂ ਜਾਣ ਪਛਾਣ ਤੋਂ ਮੇਰੇ ਨਾਲ ਅਗਲੇ ਨੇ ਐਡਾ ਸਟੈਂਡ ਲਿਆ, ਮੈਂ ਉਹਨੂੰ ਛੱਡ ਕੇ ਕਿਉਂ ਭੱਜੂ? ਹਰ ਕੋਈ ਇਨਸਾਨ ਸੇਮ ਨਹੀਂ ਹੁੰਦਾ ਕਿ ਹਰ ਕੋਈ ਵਿਕਾਊ ਹੀ ਆ ਦੁਨੀਆ 'ਚ। ਕਈਆਂ 'ਚ ਇਨਸਾਨੀਅਤ ਹੈਗੀ ਆ ਤੇ ਇਸ ਟਾਈਮ ਹੈਗੀ ਆ ਲੋਕਾਂ 'ਚ, ਅਗਰ ਸਾਰਿਆਂ 'ਚ ਨਹੀਂ ਹੈਗੀ।
ਆਈ ਕੋਈ ਧਮਕੀ ਜਾਂ ਆਫਰ ਆਇਆ ਤੁਹਾਨੂੰ ਇਮੀਗ੍ਰੇਸ਼ਨ ਵੱਲੋਂ ਕਿ ਵੀ ਜਾਂ ਤਾਂ ਪੈਸੇ ਲੈ ਲਓ ਜਾਂ ਤਾਂ ਫਿਰ ਰਫਾ ਦਫਾ ਕਰਾਂਗੇ ਅਸੀਂ ਕੇਸ?
ਨਹੀਂ, ਸਾਨੂੰ ਇਮੀਗ੍ਰੇਸ਼ਨ ਵੱਲੋਂ ਹਲੇ ਤਾਂ ਕੋਈ ਧਮਕੀ ਨਹੀਂ। ਪਹਿਲਾਂ ਉਹ ਕਹਿੰਦੇ ਸੀ ਜਦੋਂ ਮੈਂ ਆਈ ਸੀ ਉਰੇ, ਉਸ ਤੋਂ ਬਾਅਦ ਮੈਨੂੰ ਕਹਿੰਦੇ ਸੀ ਵੀ ਤੁਸੀਂ ਕੰਪਰੋਮਾਈਜ਼ ਕਰ ਲਓ ਸਾਡੇ ਨਾਲ, ਕਿ ਸਾਡੇ ਤੋਂ ਪੈਸੇ ਲੈ ਲਓ। ਉਦੋਂ ਮੈਂ ਲਏ ਨਹੀਂ ਸੀਗੇ। ਮੈਂ ਕਿਹਾ ਸਾਨੂੰ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਜਿਨ੍ਹਾਂ ਦੇ ਥਰੂ ਅਸੀਂ ਆਏ ਉਹਨਾਂ ਦੇ ਸਾਹਮਣੇ ਬੈਠ ਕੇ ਮੈਨੂੰ ਪੈਸੇ ਦੇ ਦਿਓ। ਮੈਂ ਉਹ ਕਹਿੰਦਾ ਨਾ ਵੀ ਮੈਂ ਕੈਸ਼ ਦੇਣ ਨੂੰ ਤਿਆਰ ਸੀ, 3 ਸਾਲ ਦਾ ਉਹ ਮੇਰਾ ਦੂਜਾ ਹੀ ਦੇ ਦਿੰਦਾ, ਜਿਹੜਾ ਮੈਨੇ ਅਕਾਊਂਟ ਦੇ ਥਰੂ ਦਿੱਤੇ ਨੇ ਉਹ ਹੀ ਮੋੜ ਦਿੰਦਾ, 7.5 ਉਹ ਹੀ ਦੇ ਦਿੰਦਾ। ਕੈਸ਼ ਤਾਂ ਚਲੋ ਮੈਂ ਮੰਨ ਲੈਂਦੀ, ਉਹ ਵੀ ਨਹੀਂ ਦਿੱਤੇ ਮੇਰੇ। ਥੋੜੀ ਹੁੰਦਾ ਹੁੰਦਾ ਮੇਰਾ ਫਿਊਚਰ ਖਰਾਬ ਕਰਿਆ ਉਹਨਾਂ ਨੇ। 2023 ਦੀ ਮੈਂ ਪਾਸ ਆਊਟ ਸੀਗੀ, 2025 ਆ ਗਿਆ।
ਅੱਛਾ, ਇੱਕ ਜਿਹੜਾ ਕੁੜੀ ਵਾਲਾ ਰੌਲਾ ਚੱਲ ਰਿਹਾ ਸੀਗਾ ਕਿ ਵੀ ਕੁੜੀਆਂ ਦੇ ਖਿਲਾਫ ਜਾਂ ਕੁਝ ਇਦਾਂ, ਮਹਿੰਗਾ ਸਿੱਧੂ ਦਾ ਕੁਝ ਹੈਗਾ, ਕੋਈ ਬੋਲਿਆ ਕੁੜੀਆਂ ਨੂੰ ਕੋਈ ਇਸ ਤੇ?
ਨਹੀਂ ਜੀ, ਕੁਝ ਨਹੀਂ ਬੋਲਿਆ ਹੈਗਾ। ਮੈਂ ਉੱਥੇ ਸੀ, ਮੇਰੇ ਮਦਰ ਉੱਥੇ ਸੀਗੇ। ਉਹਨਾਂ ਨੇ ਸਗੋਂ ਇਹ ਕਿਹਾਗਾ ਕਿ ਕੈਮਰੇ ਥੱਲੇ ਕਰ ਲਓ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਗੱਲ ਹੋਈ ਹੈ ਕਿ ਉਹ ਬੋਲ ਰਿਹਾ ਸੀਗਾ ਕਿ ਮੈਂ ਪੰਨੂ ਹੈ ਜੋ ਵੀ, ਮੈਂ ਜੱਟ ਦਾ ਪੁੱਤ ਨਹੀਂ ਹੈਗਾ, ਕਿ ਮੈਂ ਅਗਰ ਮੈਂ ਇਦਾਂ ਜਲੂਸ ਨਾ ਕੱਢਿਆ, ਜੋ ਵੀ ਵਗੈਰਾ ਬੋਲੇ ਸੀਗੇ। ਪਰ ਕੁੜੀਆਂ ਨਾਲ ਇਹੋ ਜਿਹਾ ਕੁਝ ਨਹੀਂ ਹੋਇਆ ਹੈਗਾ। ਜੱਟ ਦਾ ਪੁੱਤ ਕਿਸੇ ਆਮ ਕੁੜੀ ਤੇ ਅਗਰ ਉਹ ਮੈਨੂੰ ਕਹਿੰਦੇ ਸੀ ਨਾ, ਕੱਲ ਬਹੁਤ ਸੋਹਣੀ ਗੱਲ ਕਹਿ ਰਹੇ ਸੀ ਉਹ ਮੈਨੂੰ, ਕਹਿੰਦੇ ਤੂੰ ਮੇਰੀ ਧੀਆਂ ਧਿਆਣੀਆਂ ਵਰਗੀ ਆ। ਜੇ ਅਗਰ ਮੈਂ ਉਹਨਾਂ ਦੀ ਧੀਆਂ ਧਿਆਣੀਆਂ ਵਰਗੀ ਹੁੰਦੀ, 2 ਸਾਲ ਹੋ ਗਏ ਤੇ ਮੈਨੂੰ ਆਉਂਦੀ ਨੂੰ 3 ਸਾਲ, ਕਹਿੰਦੇ ਹੁੰਦੇ ਸੀ ਮੈਂ ਤੁਹਾਡਾ ਸਮਝੌਤਾ ਕਰਾਉਂਦਾ, ਦੋ ਵਾਰ ਸਮਝੌਤਾ ਕਰਾਉਂਦੇ ਸੀ ਉਹ ਮੇਰਾ। ਜਦੋਂ ਉਹਨੇ ਆਣਾ ਫਿਰ ਉਹਨਾਂ ਨੇ ਉੱਠ ਕੇ ਭੱਗ ਜਾਣਾ ਕਿ ਸਾਡਾ ਹੈ ਉਹ ਨਹੀਂ ਬੰਦਾ ਜਿਹਦੇ ਕਰਕੇ ਸਾਰਾ ਕੁਝ ਹੋਇਆ ਨਾ। ਪ੍ਰਭਜੋਤ ਸਿੰਘ ਬੜੈਚ, ਜਿਹਨੂੰ ਮੈਂ ਪੈਸੇ ਦਿੱਤੇ ਨੇ, ਉਹਨਾਂ ਦਾ ਇੱਕ ਵਾਰ ਇਹਨਾਂ ਨੇ ਜ਼ਿਕਰ ਨਹੀਂ ਕਰਿਆ, ਇੱਕ ਵਾਰ, ਜਿਹਦੇ ਕਰਕੇ ਮੈਨੂੰ ਇੰਨੀ ਹਰਾਸਮੈਂਟ ਹੋਈ ਹੈਗੀ। ਇੱਕ ਵਾਰ ਉਹ ਬੰਦੇ ਦਾ ਜ਼ਿਕਰ ਨਹੀਂ ਹੋਇਆ ਹੈਗਾ, ਨਾ ਉਹ ਆਇਆ। ਇਹ ਦੋਸਤੀ ਨਿਭਾ ਰਹੇ ਸੀ ਆਪਣੀ ਕਿ ਹਾਂ ਸਾਡੇ ਕੋਲ ਬਹਿੰਦਾ ਸੀ ਯਾਰੀ ਦੋਸਤੀ ਨਾਂ ਤੇ। ਮੈਂ ਕਹਿੰਦੀ ਮੈਂ ਗੁਰਦੁਆਰਾ ਸਾਹਿਬ ਖੜੀ ਹਾਂ, ਕੱਲਾ ਕੱਲਾ ਪੈਸਾ ਮੈਂ ਇਹਨਾਂ ਦੀ ਇਮੀਗ੍ਰੇਸ਼ਨ 'ਚ ਦਿੱਤਾਗਾ, ਕੋਈ ਪੈਸਾ ਬਾਹਰ ਨਹੀਂ ਦਿੱਤਾ ਹੈਗਾ।
ਬਿਲਕੁਲ, ਤਾਂ ਇਹ ਜ਼ਰੂਰ ਹੈ, ਲਗਾਤਾਰ 2 ਸਾਲ ਹੋ ਗਏ ਨੇ ਇਹ ਆਪਣੇ ਪੈਸੇ ਲੈਣਾ ਚਾਹੁੰਦੇ ਸੀਗੇ, ਪਰ ਇਮੀਗ੍ਰੇਸ਼ਨ ਵਾਲੇ ਲਗਾਤਾਰ ਤਾਰੀਖ ਤੇ ਤਰੀਕ ਦੇਈ ਜਾ ਰਹੇ ਸੀਗੇ। ਪਰ ਇਹ ਭੈਣ ਇੱਥੇ ਭਾਨਾ ਸਿੱਧੂ ਦੇ ਪ੍ਰੋਟੈਸਟ 'ਚ ਪਹੁੰਚਦੀ ਹੈ, ਪਤਾ ਲੱਗਦਾ ਤਾਂ ਉਸ ਤੋਂ ਬਾਅਦ ਅੱਗੇ ਤੋਂ ਗੱਲ ਵੱਧਦੀ ਹੈ, ਜਾਂਦੇ ਨੇ ਇਮੀਗ੍ਰੇਸ਼ਨ ਵਾਲਿਆਂ ਕੋਲ, ਉਹ ਕਹਿੰਦੇ ਕਿ ਅਸੀਂ ਪੈਸੇ ਦੇ ਦੇਵਾਂਗੇ, ਪਰ ਪੈਸੇ ਨਹੀਂ ਦਿੰਦੇ। ਉਲਟਾ ਜਿਹੜਾ ਇਹਨਾਂ ਦਾ ਬੰਦਾ ਇਹਨਾਂ ਦੇ ਨਾਲ ਗਿਆ ਹੁੰਦਾ ਇਮੀਗ੍ਰੇਸ਼ਨ ਦੇ ਵਿੱਚ ਪੈਸੇ ਦਿਵਾਉਣ ਦੇ ਲਈ, ਉਹਨੂੰ ਹੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਕਿ ਇਮੀਗ੍ਰੇਸ਼ਨ ਵਾਲੇ ਬਾਜ ਆਉਂਦੇ ਆ ਜਾਂ ਨਹੀਂ, ਪੈਸੇ ਵਾਪਸ ਦਿੰਦੇ ਆ ਜਾਂ ਨਹੀਂ, ਇਹ ਵੀ ਦੇਖਣਾ ਹੋਏਗਾ।